ਸਤਿ ਸ਼੍ਰੀ ਅਕਾਲ, ਮੈਂ ਹਾਂ ਜਸਵੀਰ ਤੇ tv punjab ਤੇ ਤੁਹਾਡਾ ਸਵਾਗਤ ਹੈ। ਕੀ ਕਾਂਗਰਸ ਦੇ ਵਿੱਚ ਧੜਾ ਧੜ ਅਸਤੀਫਿਆਂ ਦੀ ਝੜੀ ਲੱਗਣ ਵਾਲੀ ਹੈ? ਕੀ ਬਿਕਰਮ majithia ਨਵਜੋਤ ਸਿੰਘ ਸਿੱਧੂ ਦੇ ਪੱਖ ਦੇ ਵਿੱਚ ਬਿਆਨ ਦੇਣ ਲਈ ਜੇਲ੍ਹ ਤੋਂ ਬਾਹਰ ਆਉਣਗੇ? ਕੀ ਸਿੱਧੂ ਜੋੜੀ ਭਾਰਤੀ ਜਨਤਾ ਪਾਰਟੀ ਨਾਲ ਗਿੱਟਮਿੱਟ ਕਰ ਚੁੱਕੀ ਹੈ, ਜਾਂ ਸੱਚੀਓ ਹੀ ਕਾਂਗਰਸੀ ਅਹੁਦਾ ਦੇਣ ਦੇ ਬਦਲੇ ਨੋਟ ਲੈਂਦੇ ਨੇ, ਨੋਟਾਂ ਨਾਲ ਭਰੇ ਹੋਏ ਬੈਗ ਲੈਂਦੇ ਨੇ? ਇਸ ਸਮੇਂ ਇਹੀ ਸਵਾਲ ਜਿਹੜੇ ਆ ਉਹ ਪੰਜਾਬ ਦੀ ਪੋਲਿਟਿਕਸ ਦੇ ਵਿੱਚ ਘੁੰਮਦੇ ਨਜ਼ਰ ਆ ਰਹੇ ਨੇ। ਆਪਾਂ ਵੀ ਇਹਨਾਂ ਸਵਾਲਾਂ ਦੇ ਸਨਮੁਖ ਹੋਵਾਂਗੇ ਤੇ ਇਹਨਾਂ ਦੇ ਅੰਦਰੋਂ ਕੁਝ ਇਹੋ ਜਿਹੇ ਉੱਤਰ ਲੱਭਣ ਦੀ ਕੋਸ਼ਿਸ਼ ਕਰਾਂਗੇ ਜਿਹੜੇ ਸਾਨੂੰ ਅੱਗੇ ਦੱਸ ਸਕਣ ਕਿ ਪੰਜਾਬ ਦੀ ਪੋਲਿਟਿਕਸ ਜਾਂ ਸਿੱਧੂ ਜੋੜੇ ਦੀ ਪੋਲਿਟਿਕਸ ਕਿਹੜੇ ਪਾਸੇ ਨੂੰ ਜਾ ਰਹੀ ਹੈ। ਔਰ ਮੇਰੇ ਨਾਲ ਮੌਜੂਦ ਰਹਿਣਗੇ ਸੀਨੀਅਰ ਪੱਤਰਕਾਰ ਪ੍ਰਵੇਸ਼ ਸ਼ਰਮਾ ਜੀ। ਪ੍ਰਵੇਸ਼ ਜੀ, ਜੀ ਆਇਆਂ ਨੂੰ।
ਮਿਹਰਬਾਨੀ ਜਸਵੀਰ ਜੀ।
ਪ੍ਰਵੇਸ਼ ਜੀ, ਬੱਲੇ ਬੱਲੇ ਹੋਈ ਪਈ ਆ ਸਿੱਧੂ ਜੋੜੇ ਦੀ, ਔਰ ਬੀਬੀ navjot kaur sidhu ਨੇ ਤਾਂ ਕਮਾਲ ਕੀਤੀ। ਮੈਂ ਵੀਡੀਓ ਦੇਖ ਰਿਹਾ ਸੀਗਾ ਕਿ ਉਹ ਕਿਸੇ ਪ੍ਰੋਗਰਾਮ ਦੇ ਵਿੱਚ ਸ਼ਾਇਦ ਵਿਆਹ ਸਮਾਗਮ 'ਚ ਸ਼ਾਮਲ ਹੋਣ ਲਈ ਗਏ ਸੀਗੇ ਬੀਬੀ navjot kaur sidhu ਹੋਰੀ, ਤੇ ਉੱਥੇ ਭੰਗੜਾ ਪਾ ਰਹੇ ਸੀਗੇ ਤੇ ਉੱਪਰ ਕਿਸੇ ਨੇ ਲਿਖਿਆ ਹੋਇਆ ਸੀਗਾ ਕਿ ਕਾਂਗਰਸ 'ਚ ਕਲੇਸ਼ ਪਾਉਣ ਤੋਂ ਬਾਅਦ ਬੀਬੀ ਇੰਜੋਏ ਕਰਦੀ ਹੋਈ।
ਜੀ। ਨਹੀਂ ਦੇਖੋ, navjot kaur sidhu ਦਾ ਨਾ ਇੱਕ ਆਪਣਾ ਸਟਾਈਲ ਹੈ। ਇਹ ਉਹਨਾਂ ਨੇ ਪਹਿਲੀ ਵਾਰ ਨਹੀਂ ਕੀਤਾ, ਉਹ ਪਹਿਲਾਂ ਵੀ ਬੜੀ ਵਾਰੀ ਇਸ ਤਰ੍ਹਾਂ ਦਾ ਕੁਛ ਕਰਕੇ ਤੇ ਆਪ ਬੜੇ <clears throat> relax ਜਿਹੇ ਹੋ ਕੇ ਉਸ ਤੋਂ ਬਾਅਦ ਉਹ ਆਪਣਾ ਫਿਰ ਆਪਣੇ ਕੰਮ ਹੀ ਲੱਗ ਜਾਂਦੇ ਨੇ।
ਜੀ।
ਉਹ ਸਾਰਿਆਂ ਨੂੰ ਕੰਮ ਲਾ ਆਉਂਦੇ ਨੇ।
ਹੂੰ।
ਤੇ ਪਹਿਲਾਂ ਵੀ ਕਈ ਵਾਰੀ ਇਸ ਤਰ੍ਹਾਂ ਹੀ ਕੀਤਾ ਉਹਨਾਂ ਨੇ ਵੀ ਇੱਕ ਬਿਆਨ ਜਿਹਾ ਦੇਣਾ ਛੋਟਾ ਜਿਹਾ, ਪਰ ਇਹ ਬਿਆਨ ਥੋੜ੍ਹਾ ਜਿਹਾ ਹੋਰ ਤਰੀਕੇ ਨਾਲ ਹੋ ਗਿਆ ਜੀ।
ਜੀ। ਹੂੰ।
ਇਹ ਮੈਨੂੰ ਐਂ ਲੱਗਦਾ ਵੀ ਕਿਉਂਕਿ ਪਹਿਲਾਂ ਜੇ ਆਪਾਂ ਥੋੜ੍ਹੀ ਜਿਹੀ ਬੈਕ ਜਾਈਏ ਪਿਛਲੇ, ਮੈਨੂੰ ਲੱਗਦਾ ਵੀ ਪਿਛਲੇ ਇਲੈਕਸ਼ਨ ਜਦੋਂ ਦੇ ਹੋਏ ਨੇ ਪੰਜਾਬ ਅਸੈਂਬਲੀ 'ਚ ਉਸ ਤੋਂ ਬਾਅਦ ਮੈਨੂੰ ਲੱਗਦਾ ਥੋੜ੍ਹੀ ਦੇਰ ਬਾਅਦ ਸਿੱਧੂ ਜੋੜੇ ਨੂੰ ਸ਼ਾਇਦ ਕੋਈ ਰਿਸਪੋਂਸੀਬਿਲਿਟੀ ਨਹੀਂ ਦਿੱਤੀ ਗਈ ਹਾਈ ਕਮਾਂਡ ਵੱਲੋਂ ਵੀ।
ਜੀ, ਹੂੰ, ਬਿਲਕੁਲ।
ਜਿਹੜੀਆਂ ਕਮੇਟੀਆਂ ਕਮੂਟੀਆਂ ਵੀ ਬਣੀਆਂ ਅਲੱਗ-ਅਲੱਗ ਸਟੇਟਾਂ ਦੀਆਂ, ਉਹਦੇ ਵਿੱਚੋਂ ਵੀ ਇਹ ਮਿਸਿੰਗ ਸੀਗੇ, ਕਿਉਂਕਿ ਸਿੱਧੂ ਗਾਇਬ ਸੀਗੇ।
ਹੂੰ। ਸਟਾਰ ਕੰਪੇਨਰਾਂ ਦੇ ਵਿੱਚੋਂ ਵੀ ਗਾਇਬ ਹੂੰ।
ਤੇ ਹੁਣ ਲੈ ਦੇ ਕੇ ਇਹਨਾਂ ਲਵੇ ਇੱਕ ਪ੍ਰਿਯੰਕਾ ਗਾਂਧੀ ਜੀ ਦਾ ਜੋ ਸੀਗਾ ਸਹਾਰਾ ਬਚਿਆ ਸੀਗਾ, ਉਹ ਵੀ ਕਦੇ ਕਦੇ ਫੋਟੋਆਂ ਦੀ।
ਉਹ ਵੀ ਕਦੇ ਕਦੇ ਫੋਟੋ ਆਉਂਦੀ ਸੀ।
ਹੁਣ ਉਹ ਫੋਟੋ 'ਚ ਕਿੰਨੀ ਕੁ ਸੱਚਾਈ ਹੈ ਵੀ ਉਹ ਫੋਟੋਆਂ ਇਕੱਠੀਆਂ ਖਿੱਚ ਕੇ ਰੱਖ ਲਈਆਂ ਜਾਂ ਜਾਂਦੇ ਨੇ ਸਿੱਧੂ ਸਾਹਿਬ ਮਿਲਣ ਉਹਨਾਂ ਨੂੰ।
ਹੂੰ।
ਪਰ ਹੁਣ ਜੋ ਇਸ ਤਰ੍ਹਾਂ ਦੇ ਐਲੀਗੇਸ਼ਨ ਲੱਗੇ ਜੀ, ਮੈਨੂੰ ਲੱਗਦਾ ਵੀ ਕਿਤੇ ਉਹ ਗੇਟ ਵੀ ਬੰਦ ਨਾ ਹੋ ਜੇ ਇਹਨਾਂ ਵਾਸਤੇ, ਕਿਉਂਕਿ ਪੰਜ ਸੌ ਕਰੋੜ ਦੇਣ ਦੀ ਜਿਹੜੀ ਗੱਲ ਹੈ, ਹਾਲਾਂਕਿ ਬੀਬੀ ਜੀ ਬਾਅਦ 'ਚ ਉਹਨੂੰ ਘੁਮਾ ਗਏ ਗੱਲ ਨੂੰ, ਪਹਿਲਾਂ ਉਹਨਾਂ ਨੇ ਸਿੱਧੀ ਕੀਤੀ, ਬਾਅਦ ਦੇ ਵਿੱਚ ਨਵਜੋਤ ਕੌਰ ਜੀ ਘੁਮਾਉਂਦੇ ਨਜ਼ਰ ਆਏ ਉਸ ਗੱਲ ਨੂੰ, ਪਰ ਉਹ ਡੈਮੇਜ ਹੋ ਗਿਆ ਜੀ।
ਹੂੰ। ਜੀ। ਹੂੰ।
ਕਿਉਂਕਿ ਜੇ ਤੁਸੀਂ ਪੰਜ ਸੌ ਕਰੋੜ ਰੁਪਏ ਦੇ ਦੇਣ ਲੈਣ ਦੀ ਗੱਲ ਕਰਦੇ ਹੋ, ਉਹ ਪੈਸਾ ਫਿਰ ਜਾਂਦਾ ਕਿੱਥੇ ਹੈ?
ਹੂੰ।
ਤੁਸੀਂ ਪੰਜਾਬ ਦਾ ਜੇ ਮੁੱਖ ਮੰਤਰੀ ਲਾਉਣਾ ਹੈ, ਉਹ ਤਾਂ ਹੁਣ ਹਾਈ ਕਮਾਂਡ ਲਾਉਂਦੀ ਹੈ ਨਾ ਜੀ।
ਬਿਲਕੁਲ।
ਫਿਰ ਇਹਦਾ ਮਤਲਬ ਜੇ ਤੁਸੀਂ ਪੈਸਾ ਦੇਣ ਲੈਣ ਦੀ ਗੱਲ ਕਰ ਰਹੇ ਹੋ ਤਾਂ ਫਿਰ ਹਾਈ ਕਮਾਂਡ ਬਾਰੇ ਕਰ ਰਹੇ ਹੋ।
ਹੂੰ।
ਹਾਈ ਕਮਾਂਡ 'ਚ ਕੌਣ ਹੈ ਜੀ?
ਕਿਹੜੀ ਪਰਿਵਾਰ ਹੈ ਉਹ ਜਿਹੜਾ ਨੋਮੀਨੇਟ ਕਰਦਾ ਕਾਂਗਰਸ ਨੂੰ, ਸਾਰਿਆਂ ਨੂੰ ਪਤਾ ਹੈ। ਇਹ ਮੈਨੂੰ ਲੱਗਦਾ ਵੀ ਇਹਨਾਂ ਨੇ ਆਪਦੇ ਆਪ ਹੀ ਜੋ ਇਹਨਾਂ ਲਵੇ ਜੋ ਆਪਾਂ ਕਹਿੰਦੇ ਹਾਂ ਵੀ ਤਿਨਕੇ ਦਾ ਸਹਾਰਾ ਸੀਗਾ, ਉਹ ਵੀ ਬੀਬੀ ਜੀ ਨੇ ਡੋਬ ਲਿਆ।
ਹੂੰ ਇਹ ਤਿਣਕੇ ਦਾ ਸਹਾਰਾ ਡੋਬ ਲਿਆ ਜਾਂ ਗਾਂਹ ਵਧੀਆ ਕੋਈ ਸ਼ਿਪ, ਕੋਈ ਜਹਾਜ਼ ਵਧੀਆ ਮਿਲ ਗਿਆ ਤੇ ਫਿਰ ਤਿਣਕੇ ਦਾ ਸਹਾਰਾ ਕਾਹਤੋਂ ਲੈਣਾ, ਜਾਂ ਜਹਾਜ਼ ਵਧੀਆ ਮਿਲ ਰਿਹਾ, ਲਗਜ਼ਰੀ ਮਿਲ ਰਿਹਾ, ਜਾਂ ਕਿਸੇ ਲਗਜ਼ਰੀ ਦਾ ਲਾਰਾ ਲੱਗ ਗਿਆ ਕਿ ਇੱਧਰ ਆ ਜਾਓ ਕੋਈ ਨਾ, ਤੇ ਆਨੇ ਬਹਾਨੇ ਕਿਸੇ ਨਾ ਕਿਸੇ ਤਰੀਕੇ ਨਾਲ ਤਾਂ ਛੱਡਣਾ ਹੀ ਹੁੰਦਾ ਪਾਰਟੀ ਨੂੰ। ਹੁਣ ਸਿੱਧਾ ਤਾਂ ਕਹਿ ਨਹੀਂ ਸਕਦੇ ਟਾਟਾ ਬਾਏ ਬਾਏ।
ਨਹੀਂ, ਉਹ ਜਹਾਜ਼ 'ਚੋਂ ਤਾਂ ਪਹਿਲਾਂ ਹੀ ਆਏ ਨੇ ਨਾ ਜੀ ਇਹ, ਉਹ ਲਗਜ਼ਰੀ ਜਾਂ ਉਹ ਜਹਾਜ਼ ਦੇ ਝੂਟੇ ਤਾਂ ਪਹਿਲਾਂ ਹੀ ਲੈ ਚੁੱਕੇ ਨੇ ਇਹ।
ਹੂੰ ਅੱਛਾ, ਉਸੇ ਜਹਾਜ਼ 'ਚ ਜਾਣਾ ਜੇ ਚੋਂ ਆਇਆ। ਹੂੰ
ਉਹ ਜਹਾਜ਼ ਤਾਂ ਜਦੋਂ ਮਤਲਬ ਕਿ ਪੂਰਾ ਇਹ ਵਧੀਆ ਸੀਟ 'ਤੇ ਬੈਠੇ ਸੀ ਉਹ ਜਹਾਜ਼ ਦੇ ਵਿੱਚ, ਉਹ ਜਹਾਜ਼ 'ਚੋਂ ਉਤਰਨਾ ਨਹੀਂ ਸੀ ਨਾ।
ਜੀ।
ਜੇਕਰ ਤੁਸੀਂ ਦੁਬਾਰਾ ਫਿਰ ਉਸੇ ਜਹਾਜ਼ 'ਚ ਹੀ ਜਾਣਾ ਸੀਗਾ, ਉਹੀ ਫਲਾਈਟ ਤੁਸੀਂ ਦੁਬਾਰਾ ਕੈਚ ਕਰਨੀ ਚਾਹੁੰਦੇ ਹੋ, ਉਸੇ ਪਾਰਟੀ 'ਚ ਤੁਸੀਂ ਜਾਣਾ ਚਾਹੁੰਦੇ ਹੋ, ਫਿਰ ਕਿਉਂਕਿ ਤੁਹਾਡੇ ਕਿਰਦਾਰ 'ਤੇ ਡਿਪੈਂਡ ਕਰਦਾ ਹੈ।
ਹੂੰ
ਕਈ ਲੋਕਾਂ ਦੀ ਜਿਹੜੀ ਅਕਸ਼ ਹੈ ਉਹ ਇਸ ਤਰੀਕੇ ਦਾ ਬਣਿਆ ਹੋਇਆ ਮਾਰਕੀਟ ਦੇ ਵਿੱਚ, ਲੋਕ ਉਹਨਾਂ ਬਾਰੇ ਸੋਚਦੇ ਨੇ ਵੀ ਯਾਰ ਇਹ ਗੱਲ ਘੁਮਾ ਕੇ ਜੇ ਕਰਦੇ ਨੇ।
ਜੀ।
ਘੱਟੋ ਘੱਟ ਮੈਨੂੰ ਲੱਗਦਾ ਵੀ sidhu ਜੋੜੇ ਤੋਂ ਇਸ ਤਰ੍ਹਾਂ ਦੀ ਉਮੀਦ ਨਹੀਂ ਰੱਖੀ ਜਾ ਸਕਦੀ।
ਹੂੰ
ਨਵਜੋਤ ਸਿੰਘ sidhu ਨੇ ਜਿਹੜੀ ਗੱਲ ਕੀਤੀ ਹੈ ਉਹ ਸਿੱਧੀ ਜਿਹੀ ਕਰੀ ਹੈ ਉਹਨਾਂ ਨੇ। ਪਹਿਲਾਂ ਉਹਨਾਂ ਨੇ ਉਹੀ ਚੁਟਕਲੇ ਸੋਨੀਆ ਗਾਂਧੀ ਬਾਰੇ ਸੁਣਾਏ, ਫਿਰ ਉਹੀ ਚੁਟਕਲੇ ਉਹ bjp ਬਾਰੇ ਸੁਣਾਉਣ ਲੱਗ ਗਏ ਆ ਕੇ।
ਜੀ।
ਉਹ ਯਾਨੀ ਕਿ ਸਿੱਧੀ ਜਿਹੀ ਗੱਲ ਕਰਦੇ ਨੇ ਵੀ ਯਾਰ ਮੈਂ ਹੁਣ ਇਹਦੇ ਨਾਲ ਆ, ਉਹ ਸਿੱਧਾ ਜਿਹਾ ਕਰ ਦਿੰਦੇ ਨੇ।
ਹੂੰ
ਪਰ ਹੁਣ ਜਿਹੜੀ ਇਹ ਪੰਜ ਸੌ ਕਰੋੜ ਵਾਲੀ ਨਵੀਂ ਇੱਕ ਭਾਣਾ ਜੋ ਹੋ ਗਿਆ ਸ਼ੁਰੂ ਪੰਜਾਬ ਦੇ ਵਿੱਚ, ਇਹਨੇ ਹੋਰ ਤਾਂ ਜੇ ਕੁਝ ਨਹੀਂ ਪਰ ਕਾਂਗਰਸ ਲਈ ਬਹੁਤ ਵੱਡਾ ਸੰਕਟ ਖੜ੍ਹਾ ਕਰਤਾ ਜੀ।
ਪਰ ਸਵਾਲ ਤਾਂ ਪ੍ਰਵੇਸ਼ ਜੀ ਇੱਥੇ ਇਹ ਆ ਸਭ ਤੋਂ ਵੱਡਾ ਕਿ navjot kaur sidhu ਹੋਰੀ ਗੱਲ ਸਿਰਫ ਇੱਥੋਂ ਤੱਕ ਸੀਮਤ ਨਹੀਂ ਰੱਖਦੇ ਕਿ ਹਾਂ ਪੰਜ ਸੌ ਕਰੋੜ, ਹੁਣ ਤਾਂ ਉਹਦੇ ਤੋਂ ਵੀ ਚਾਰ ਕਦਮ ਅਗਾਂਹ ਵੱਧ ਕੇ ਇੱਥੋਂ ਤੱਕ ਕਹਿਤਾ navjot kaur sidhu ਨੇ ਕਿ ਹਾਂ ਜਿਹੜਾ ਆ ਉਹ ਮੇਰੇ ਸੀਟ ਜਿਹੜੀ ਸੀਗੀ ਜਿੱਥੇ ਨਵਜੋਤ ਸਿੰਘ sidhu ਲੜਦੇ ਸੀਗੇ ਚੋਣ, ਜਦੋਂ ਜੀਵਨਜੋਤ ਕੌਰ ਹੋਰੀ ਜਿੱਤਦੀ ਹੈ ਉਸ ਸੀਟ ਤੋਂ, ਉਸ ਸੀਟ ਦੇ ਉੱਤੇ ਹਰਾਉਣ ਲਈ ਨਵਜੋਤ ਸਿੰਘ sidhu ਨੂੰ ਬਕਾਇਦਾ ਜਿਹੜਾ ਆ ਉਹ ਸੁਖਜਿੰਦਰ ਸਿੰਘ ਰੰਧਾਵਾ ਬਿਕਰਮ majithia ਨੂੰ ਕਹਿੰਦੇ ਤੇਰਾ ਸਾਥ ਦਊਂਗਾ ਮੈਂ। ਉਹ ਕਹਿੰਦੇ ਇਹ ਗੱਲ ਲਈ ਗਵਾਹੀ ਦੇਣ ਲਈ ਤਿਆਰ ਆ।
ਜੀ
ਮਤਲਬ ਇਹ ਵੀ ਕਮਾਲ ਦੀ ਗੱਲ ਹੈ ਕਿ ਅਕਾਲੀ ਲੀਡਰ ਜਿਹਨੂੰ sidhu ਸਿੱਧੇ ਮੂੰਹ ਬੁਲਾਉਂਦਾ ਨਹੀਂ ਸੀ, ਜਿਹੜਾ VOTING ਵਾਲੇ ਦਿਨ ਵੀ ਮੱਥੇ ਲੱਗਾ ਤੇ ਮੱਥੇ ਤੇ ਤਿਊੜੀਆਂ ਪੈ ਗਈਆਂ, ਵੱਖਰੀ ਗੱਲ ਹੈ ਜਲੰਧਰ ਦੇ ਇੱਕ ਪ੍ਰੋਗਰਾਮ 'ਚ ਜੱਫੀਆਂ ਵੀ ਪੈ ਗਈਆਂ ਮੁੜ ਕੇ, ਉਹ ਬਿਕਰਮ majithia sidhu ਲਈ ਗਵਾਹੀ ਦੇਣ ਲਈ ਤਿਆਰ ਹੈ।
ਜੀ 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 ਰਾਜਨੀਤੀ ਬੜੀ ਅਜੀਬ ਜਿਹੀ ਖੇਡ ਹੈ ਜੀ, ਇਹਦੇ 'ਚ ਕੁਛ ਵੀ ਹੋ ਸਕਦਾ।
ਹੂੰ
ਅਤੇ ਹੁਣ ਜਿਸ ਜਿਹੜੇ ਕੌਨਫੀਡੈਂਸ ਨਾਲ ਬੀਬੀ ਜੀ ਨੇ ਕਿਹਾ ਵੀ ਮੈਂ ਮਜੀਠੀਏ ਤੋਂ ਬਿਆਨ ਦਵਾ ਦੂੰ, ਮਜੀਠੀਏ ਤੋਂ ਗਵਾਹੀ ਦਵਾ ਦੂੰ, ਉਹ ਆਪਦੇ ਆਪ 'ਚ ਹੀ ਦੱਸਦਾ ਵੀ ਉਹਨਾਂ ਦਾ ਕੌਨਫੀਡੈਂਸ ਲੈਵਲ ਕਿੱਥੇ ਹੈ ਜੀ।
ਜੀ।
ਨਹੀਂ, ਜਿਹੜਾ ਬੰਦਾ ਹੁਣ ਜੇਲ੍ਹ 'ਚ ਬੈਠਾ ਹੈ, ਜਿਹੜੇ ਬੰਦੇ ਨਾਲ ਤੁਹਾਡੀ ਇਸ ਲੈਵਲ 'ਤੇ ਲਾਗ ਡਾਟ ਰਹੀ ਹੈ, ਤੁਹਾਡੇ ਹਸਬੈਂਡ ਦੇ ਮਤਲਬ ਕਿ ਤਲਵਾਰਾਂ ਖਿੱਚੀਆਂ ਰੱਖੀਆਂ ਨੇ, ਉਹ ਹਰ ਸਟੇਜ ਦੇ ਉੱਤੇ ਬਿਕਰਮ ਮਜੀਠੀਏ ਦੇ ਖਿਲਾਫ ਬੋਲਦੇ ਸੀਗੇ, ਉਹਦੇ
ਜੀ ਹੂੰ ਔਰ ਉਹਨਾਂ ਦਾ ਕਰਕੇ ਪਾਰਟੀ ਛੱਡੀ ਹੈ ਕਿ ਇਹਨਾਂ ਨਾਲ ਗੱਠਜੋੜ ਤੋੜੋ ਨਹੀਂ ਤਾਂ ਮੈਂ ਚੱਲਾ।
ਹਾਂ ਉਹਦੀਆਂ ਨਕਲਾਂ ਕਰਦੇ ਸੀਗੇ ਅਤੇ ਬੜੇ ਅਜੀਬ ਜਿਹੀਆਂ ਗੱਲਾਂ ਕਰਦੇ ਸੀਗੇ।
ਹੂੰ
ਅਤੇ ਵੀ ਹੁਣ ਨਵਜੋਤ ਕੌਰ ਜੀ ਕਹਿ ਰਹੇ ਨੇ ਵੀ ਦੇਖੋ ਜੀ ਵੀ ਉਹ ਆ ਕੇ ਬਿਆਨ ਦੇ ਦੇਣਗੇ, ਦੱਸ ਦੇਣਗੇ ਵੀ ਸੁਖਜਿੰਦਰ ਰੰਧਾਵੇ ਨੇ ਉਹਨਾਂ ਨਾਲ ਮੀਟਿੰਗ ਕਰੀ ਸੀਗੀ, ਵੀ ਪਹਿਲਾਂ ਇਹਨਾਂ ਨੂੰ ਹਰਾਉਣਾ ਹੈ।
ਜੀ
ਤੇ ਬਾਕੀ ਇਹ ਜਿਹੜੀਆਂ ਹੁੰਦੀਆਂ ਨੇ ਮੀਟਿੰਗਾਂ ਮੂਟਿੰਗਾਂ ਜੀ, ਇਹਨਾਂ ਦਾ ਕਿਹੜਾ ਕੋਈ ਰਿਕਾਰਡ ਹੁੰਦਾ ਹੈ।
ਹੂੰ
ਸੁਖਜਿੰਦਰ ਰੰਧਾਵਾ ਪਹਿਲੀ ਨੋਟਿਸ ਨੋਟਿਸ ਜਾਂ ਕੱਢੀ ਬੈਠੇ ਨੇ ਆਪਦਾ, ਹਾਲਾਂਕਿ ਇਹ ਗੱਲਾਂ ਹੋਰ ਪਾਸੇ ਚੱਲ ਜਾਣਗੀਆਂ ਹੁਣ, ਪਰ ਇਹ ਇੱਕ ਕਾਂਗਰਸ ਲਈ ਬਹੁਤ ਵੱਡੀ ਮਤਲਬ ਕਿ ਨਮੋਸ਼ੀ ਜੀ ਵਾਲਾ ਸਮਾਂ ਆ ਗਿਆ, ਕਿਉਂਕਿ ਜੇਕਰ ਤੁਸੀਂ ਪਿਛਲੀਆਂ ਅਸੈਂਬਲੀ ਇਲੈਕਸ਼ਨਾਂ ਵੇਲੇ ਗੱਲ ਦੇਖੋ ਨਾ, ਜਦੋਂ ਕੈਪਟਨ ਅਮਰਿੰਦਰ ਪੰਜਾਬ ਦੇ ਮੁੱਖ ਮੰਤਰੀ ਸੀਗੇ, ਉਦੋਂ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਇੰਨੀ ਵੱਡੀ ਕੰਪੇਨ ਨਹੀਂ ਬਣੀ ਸੀਗੀ।
ਜੀ। ਹੂੰ ਜੀ।
ਜਦੋਂ ਨਵਜੋਤ ਸਿੰਘ ਸਿੱਧੂ ਨੇ ਮਤਲਬ ਕਿ ਰੌਲਾ ਪਾਉਣਾ ਸ਼ੁਰੂ ਕੀਤਾ, ਪਹਿਲਾਂ ਤਾਂ ਨਵਜੋਤ ਸਿੰਘ ਸਿੱਧੂ ਦੀ ਸੁਣਵਾਈ ਨਹੀਂ ਹੋਈ, ਫਿਰ ਨਵਜੋਤ ਸਿੰਘ ਸਿੱਧੂ ਨੇ ਦਿੱਲੀ ਜਾ ਕੇ ਜਦੋਂ ਲੌਬਿੰਗ ਲੂਬਿੰਗ ਕਰੀ, ਤੇ ਉਦੋਂ ਤੱਕ ਵੀ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਇੰਨੀ ਸਟਰੋਂਗ ਨਹੀਂ ਸੀਗੀ।
ਹੂੰ ਜੀ।
ਉਹ ਜਦੋਂ ਕੈਪਟਨ ਅਮਰਿੰਦਰ ਨੂੰ ਲਾਹਿਆ ਗਿਆ, ਕਾਂਗਰਸ ਖਿੱਲਰ ਗਈ, ਕਾਂਗਰਸ ਦੇ ਅਲੱਗ-ਅਲੱਗ ਧੜੇ ਬਣ ਗਏ, ਅਕਾਲੀ ਦਲ ਤੇ bjp ਦੀ ਆਪਸ 'ਚ ਗੱਲਬਾਤ ਨਹੀਂ ਬਣੀ, ਉਹ ਫਿਰ ਇੱਕੋਦਮ ਘੁੰਮ ਗਈ ਸਾਰੀ ਕਹਾਣੀ ਜੀ।
ਹੂੰ ਜੀ।
ਲੋਕ ਪਹਿਲਾਂ ਆਮ ਆਦਮੀ ਪਾਰਟੀ ਨੂੰ ਚਾਹੁੰਦੇ ਤਾਂ ਹੈਗੇ ਸੀਗੇ, ਪਰ ਉਸ ਲੈਵਲ ਤੇ ਨਹੀਂ ਚਾਹੁੰਦੇ ਸੀਗੇ।
ਹੂੰ
ਹੁਣ ਦੇਖੋ ਤੁਸੀਂ, ਹੁਣ ਗਿਆਰਾਂ ਮਹੀਨੇ ਰਹਿ ਗਏ ਜੀ ਵੋਟਾਂ ਦੇ ਵਿੱਚ।
ਹੂੰ
ਜੇ ਆਪਾਂ ਹੁਣ ਤੋਂ ਦੇਖੀਏ, ਤੁਸੀਂ ਇਹ ਮੰਨ ਕੇ ਚੱਲੋ ਵੀ ਕੰਮ ਕਰਨ ਲਈ ਪੰਜ ਕੁ ਮਹੀਨੇ ਬਚੇ ਨੇ।
ਜੀ।
ਜੇ ਸਰਕਾਰ ਨੇ ਕੋਈ ਡਿਵੈਲਪਮੈਂਟ ਦੇ ਕੰਮ ਕਰਨੇ ਨੇ, ਉਹ ਛੇ ਕੁ ਮਹੀਨੇ ਪਿੱਛੋਂ ਰੌਲਾ ਹੀ ਪੈਂਦਾ ਹੁੰਦਾ ਹੈ।
ਹਾਂ ਬਿਲਕੁਲ। ਹੂੰ
ਵੀ ਹੁਣ ਇਸ ਟਾਈਮ ਤੇ ਆ ਕੇ ਇਸ ਤਰ੍ਹਾਂ ਦੀਆਂ ਗੱਲਾਂ ਕਰਨੀਆਂ ਵੀ ਪੰਜ ਮੁੱਖ ਮੰਤਰੀ ਨੇ ਜੀ, ਵੀ ਇਸ ਤਰ੍ਹਾਂ ਨੇ, ਇਸ ਤਰ੍ਹਾਂ ਨੇ, ਵੀ ਇਹ ਤੁਰੇ ਫਿਰਦੇ ਨੇ, ਵੀ ਉਹ ਹੁਣ ਇੱਕ ਤਰੀਕੇ ਨਾਲ ਮੈਨੂੰ ਲੱਗਦਾ ਵੀ ਕਾਂਗਰਸ ਨੂੰ ਹੀ ਡੈਮੇਜ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਹਾਲਾਂਕਿ ਬੀਬੀ ਜੀ ਕਹਿ ਰਹੇ ਨੇ ਵੀ ਕਾਂਗਰਸ ਨਾਲ ਸਾਡੀ, ਅਸੀਂ ਕਾਂਗਰਸ ਦੇ ਨਾਲ ਹੀ ਖੜ੍ਹੇ ਹਾਂ, ਅਸੀਂ ਕਿਤੇ ਨਹੀਂ ਜਾਣਾ, ਪਰ ਤੁਸੀਂ ਦੱਸੋ ਤਾਂ ਸਹੀ ਨਾ, ਫਿਰ ਇਹਦਾ ਨੁਕਸਾਨ ਕਿਹਨੂੰ ਹੈ?
ਜੀ।
ਇਹ ਤਾਂ ਅਲਟੀਮੇਟਲੀ ਕਾਂਗਰਸ ਨੂੰ ਹੀ ਨੁਕਸਾਨ ਹੈ ਨਾ ਜੀ।
ਹੂੰ
ਸੋ
ਇਹ ਇਹ ਇੱਦਾਂ ਹੋ ਗਿਆ, ਮੈਂ ਤੁਹਾਡੇ ਬਿਲਕੁਲ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜਾ, ਪਰ ਤੁਹਾਡੀ ਬੱਖੀ 'ਚ ਕਦੀ ਚੁੰਡੀ ਵੱਢਤੀ, ਕਦੀ ਪਿੱਠ 'ਤੇ ਚੁੰਡੀ ਵੱਢਤੀ, ਕਦੀ ਤੁਹਾਨੂੰ ਮੋਢਾ ਮਾਰ ਕੇ ਕਹਿਤਾ ਨਾਲ ਆ ਤੇਰੇ, ਇੱਦਾਂ ਦੀ ਕਿਹੜੀ ਗੱਲ ਹੈ?
ਤੁਹਾਡੀ ਵੜਦੀ ਇਹਦੇ 'ਚ ਨਾ ਮੈਂ ਇੱਕ ਗੱਲ ਹੋਰ ਐਡ ਕਰਨੀ ਚਾਹੁੰਦਾ ਵੀ ਮੈਨੂੰ ਇਹ ਲੱਗਦਾ ਹੈ ਵੀ ਜਿੰਨੀ ਦੇਰ ਤੱਕ ਕਾਂਗਰਸ ਖਿੰਡੀ ਜੇ ਰਹੀ, ਉਨੀ ਦੇਰ ਤਾਂ ਕੋਈ ਕਾਂਗਰਸ ਨੂੰ ਇਸ ਤਰੀਕੇ ਦੀ ਗੱਲਬਾਤ ਕੀਤੀ ਨਹੀਂ ਗਈ।
ਜੀ। ਹੂੰ
ਪਰ ਪਿੱਛੇ ਜੇ ਨਾ ਚੰਨੀ ਸਾਹਿਬ ਨੇ ਇੱਕ ਮੀਟਿੰਗ ਆਪਣੇ ਘਰ ਕੀਤੀ ਸੀਗੀ, ਉਹ ਜਨਮ ਦਿਨ ਮਨਾਇਆ ਸੀਗਾ, ਵੀ ਉਹਦੇ ਉੱਤੇ ਸਾਰੇ ਲੀਡਰ ਆਏ ਸੀ ਆਲਮੋਸਟ ਜੀ, ਵੀ ਜਿਹੜੀਆਂ ਉਹਨਾਂ ਦੇ ਆਪਦੇ ਗਿਲੇ ਸ਼ਿਕਵੇ ਜਿਹੇ ਸੀ ਉਹ ਮੈਨੂੰ ਭੁੱਲਦੇ ਜੇ ਨਜ਼ਰ ਆਏ, ਵੀ ਜੱਫੀਆਂ ਜੇ ਪੈ ਗਈਆਂ।
ਜੀ, ਬੇਟੇ ਦਾ ਜਨਮ ਦਿਨ ਸੀਗਾ। ਹੂੰ ਜੀ।
ਤੇ ਹੋ ਸਕਦਾ ਜੀ ਵੀ ਜਿਹੜੇ ਕੁਝ ਵਿਰੋਧੀ ਨੇ ਉਹਨਾਂ ਨੂੰ ਐ ਲੱਗਿਆ ਹੋਵੇ ਵੀ ਭਾਈ ਪੋਲੀਟੀਕਲ ਓਪੋਨੈਂਟਸ ਨੇ ਇਕਜੁੱਟ ਹੋ ਚੁੱਕੇ, ਬੇੜੀ ਪਾਰ ਹੋ ਜਾਣੀ ਆ, ਵੀ ਹੁਣ ਐਂ ਜੇ ਕਰ ਦੋ।
ਇਹ ਤਾਂ ਇਕਜੁੱਟ ਹੋ ਚੱਲੇ, ਇਹਨਾਂ ਦੀ ਤਾਂ ਬੇੜੀ ਪਾਰ ਹੋ ਜਾਣੀ ਆ। ਹਾਂ।
ਪਰ ਇਹਦੇ ਨਾਲ ਨਾ ਇੱਕ ਜਿਹੜਾ ਡੈਮੇਜ ਹੈ ਉਹ ਬਿਯੋਂਡ ਰਿਪੇਅਰ ਹੋ ਗਿਆ ਜੀ।
ਹੂੰ
ਇੱਕ ਨਾ ਟਰਮ ਹੁੰਦੀ ਹੈ ਵੀ ਤੁਸੀਂ ਓਨਾ ਕੁ ਡੈਮੇਜ ਕਰਤਾ ਵੀ ਚਲੋ ਯਾਰ ਦੋ ਚਾਰ ਮਹੀਨਿਆਂ 'ਚ ਅਸੀਂ ਇਹਨੂੰ ਇਕੱਠਾ ਕਰ ਲਾਂਗੇ, ਹਨਾ।
ਜੀ।
ਹੁਣ ਤੁਸੀਂ ਦੇਖੋ ਵੀ ਰੰਧਾਵੇ ਨੇ, ਸੁਖਜਿੰਦਰ ਰੰਧਾਵਾ ਜੀ ਨੇ ਨੋਟਿਸ ਕੱਢਤਾ ਲੀਗਲ।
ਹੂੰ
ਇਹਦੇ 'ਚ ਗੱਲ ਇਹ ਹੈ ਵੀ ਜੇਕਰ ਆਪਾਂ ਬੱਚਿਆਂ ਵਾਂਗੂ ਗੱਲ ਨਾ ਕਰੇ ਨਾ ਕੋਈ, ਜਿਵੇਂ ਬੀਬੀ ਜੀ ਕਹਿ ਰਹੇ ਨੇ ਵੀ ਮੈਂ ਪ੍ਰੂਵ ਕਰ ਦੂੰਗੀ, ਵੀ ਮੈਂ ਐਵੀਡੈਂਸ ਹੈਗਾ ਮੇਰੇ ਲਵੇ, ਵੀ ਚਾਹੇ ਮਤਲਬ ਕਿ ਸੁਪਰੀਮ ਕੋਰਟ ਤੱਕ ਚਲੇ ਜਾਣ।
ਹੂੰ
ਜਦੋਂ ਚੀਜ਼ਾਂ ਔਨ ਰਿਕਾਰਡ ਆ ਜਾਂਦੀਆਂ ਨੇ ਜੀ, ਜਦੋਂ ਡੈਫਾਮੇਸ਼ਨ ਦੇ ਵਿੱਚ ਹੀਅਰਿੰਗਾਂ ਸ਼ੁਰੂ ਹੁੰਦੀਆਂ ਨੇ ਨਾ, ਉਦੋਂ ਉੱਥੇ ਹਰ ਗੱਲ ਕੀ ਹਰ ਲਫ਼ਜ਼ ਲਈ ਤੁਸੀਂ ਜ਼ਿੰਮੇਵਾਰ ਹੋ।
ਜੀ, ਬਿਲਕੁਲ।
ਤੇ ਜੇਕਰ ਹੁਣ ਉਹ ਅੱਜ ਵੀ ਕਹਿੰਦੇ ਸੁਣੇ ਗਏ ਨੇ ਵੀ ਮੈਂ ਸਾਬਤ ਕਰ ਦੂੰ ਵੀ ਮੇਰੇ ਲਵੇ ਹਰ ਤਰ੍ਹਾਂ ਦਾ ਐਵੀਡੈਂਸ ਹੈਗਾ, ਜੋ ਕਰਪਸ਼ਨ ਕੀਤੀ ਹੈ ਜਿਵੇਂ ਕੀਤੀ ਗਈ ਹੈ।
ਹੂੰ
ਤੇ ਬਾਕੀ ਦੇਖੋ ਜੀ ਹੁਣ ਕਿਸ ਤਰ੍ਹਾਂ ਦਾ ਐਵੀਡੈਂਸ ਉਹ ਲੈ ਕੇ ਆਉਂਦੇ ਨੇ, ਪਰ ਜਿਹੜੀਆਂ ਗੱਲਾਂ ਉਹਨਾਂ ਨੇ ਅੱਜ ਕਹੀਆਂ ਨੇ ਉਹ ਕੱਲ੍ਹ ਨਾਲੋਂ ਵੀ ਡੈਮੇਜਿੰਗ ਨੇ ਜੀ।
ਜੀ।
ਅੱਜ ਤਾਂ ਉਹਨਾਂ ਨੇ ਇਕੱਲੇ ਇਕੱਲੇ ਮਤਲਬ raja warring ਬਾਰੇ ਬੋਲੇ ਨੇ ਉਹ, ਵੀ raja warring ਨੇ ਉੱਥੇ ਐਂ ਕੀਤਾ ਵੀ ਉਹਨਾਂ ਦੇ ਆਪਦੇ ਕੇਸ ਨੇ ਜੀ, ਉਹਨਾਂ ਦੀ ਆਪਦੀ ਸੈਟਿੰਗ ਹੈ।
ਹੂੰ ਹੂੰ
ਸੁੱਖੀ ਰੰਧਾਵੇ ਬਾਰੇ ਬੋਲੇ ਨੇ, ਤੇ ਮਤਲਬ ਕਿ ਬੜੇ ਕੈਪਟਨ ਅਮਰਿੰਦਰ ਨੂੰ ਖਿੱਚ ਲਿਆ ਅੱਜ ਉਹਨਾਂ ਨੇ ਵਿੱਚ, ਕੈਪਟਨ ਅਮਰਿੰਦਰ ਬਾਰੇ ਵੀ ਬੋਲ ਗਏ ਬੀਬੀ ਜੀ।
ਹੂੰ
ਤੇ ਅੱਜ ਤਾਂ ਉਹਨਾਂ ਨੇ ਬਖਸ਼ੀ ਕੋਈ ਨਹੀਂ, ਅੱਜ ਕੱਲ੍ਹ ਨਾਲੋਂ ਨਾ ਥੋੜ੍ਹੀ ਜਿਹੀ ਧਾਰ ਅੱਜ ਹੋਰ ਤਿੱਖੀ ਹੁੰਦੀ ਨਜ਼ਰ ਆ ਰਹੀ ਹੈ ਉਹਨਾਂ ਦੀ।
ਹੂੰ
ਹੁਣ ਕਈ ਲੋਕ ਕਹਿ ਰਹੇ ਨੇ ਵੀ ਇਹਦੇ ਪਿੱਛੇ ਹੋ ਸਕਦਾ ਜੀ ਵੀ ਕੋਈ ਦਿੱਲੀ ਦੀ ਪਾਵਰ ਹੋਵੇ, ਵੀ ਦਿੱਲੀ ਕੰਨੀਓ ਜਿਹੜੀ ਰੂਲਿੰਗ ਪਾਰਟੀ ਹੈ, ਕੋਈ bjp ਵਾਲੇ ਨਾ ਕਹਿ ਰਹੇ ਹੁਣ ਕਿਤੇ।
ਬਟ ਵੱਡੀ ਵੱਡੀ ਗੱਲ ਪ੍ਰਵੇਸ਼ ਜੀ ਇਹ ਵੀ ਹੈਗੀ ਹੈ ਕਿ ਨਵਜੋਤ ਸਿੰਘ ਸਿੱਧੂ ਚੁੱਪ ਆ, ਉਹਨੇ ਕੋਈ ਕਿਰਿਆ, ਕੋਈ ਪ੍ਰਤੀਕਿਰਿਆ, ਕਿਤੇ ਕੋਈ ਹਾਂ ਹੂੰ ਇਸ ਬਾਬਤ ਉਹ ਬੋਲਦੇ ਹੀ ਨਹੀਂ ਹੈ ਕਿ ਪੰਜਾਬ 'ਚ ਹੋ ਕੀ ਰਿਹਾ ਤੇ ਮੇਰੀ ਧਰਮ ਸੁਪਤਨੀ ਕੀ ਕਰ ਰਹੀ ਹੈ।
ਜਦੋਂ ਤੁਸੀਂ ਚੁੱਪ ਹੁੰਦੇ ਹੋ ਨਾ ਜੀ, ਉਹਨੂੰ ਕੰਸੈਂਟ ਹੀ ਮੰਨਿਆ ਜਾਂਦਾ ਹੈ।
ਜੀ।
ਜਦੋਂ ਤੁਸੀਂ ਤੁਹਾਡੇ ਤੁਹਾਡੇ ਬਿਹਾਫ 'ਤੇ ਕੋਈ ਹੋਰ ਬੰਦਾ ਬੋਲ ਰਿਹਾ ਨਾ, ਜਾਂ ਤੁਹਾਡੀ ਫੈਮਿਲੀ ਦਾ ਕੋਈ ਬੰਦਾ ਬੋਲ ਰਿਹਾ ਪੋਲੀਟਿਕਸ ਦੇ ਵਿੱਚ, ਤੁਸੀਂ ਚੁੱਪ ਹੋ, ਤੁਸੀਂ ਕੋਈ ਨੈਗੇਟਿਵ ਪੋਜ਼ੀਟਿਵ ਗੱਲ ਨਹੀਂ ਕਰ ਰਹੇ, ਤਾਂ ਇਹਦਾ ਮਤਲਬ ਇਹੀ ਮੰਨਿਆ ਜਾਊਗਾ ਵੀ ਇਹ ਨਵਜੋਤ ਸਿੰਘ ਸਿੱਧੂ ਦੀ ਸਹਿਮਤੀ ਨਾਲ ਹੀ ਬੋਲਿਆ ਜਾ ਰਿਹਾ, ਜੋ ਜ਼ਿਆਦਾਤਰ ਲੋਕ ਸਮਝ ਰਹੇ ਨੇ।
ਹੂੰ ਜੀ, ਹੂੰ
ਦੂਸਰੀ ਗੱਲ ਇਹ ਹੈ ਵੀ ਨਵਜੋਤ ਸਿੰਘ ਸਿੱਧੂ ਕੋਈ ਐਂ ਤਾਂ ਹੈ ਨਹੀਂ ਵੀ ਉਹ ਖਬਰਾਂ ਨਹੀਂ ਦੇਖਦੇ ਜਾਂ ਅਖਬਾਰਾਂ ਨਹੀਂ ਪੜ੍ਹਦੇ ਜਾਂ ਇੰਟਰਨੈਟ ਨਹੀਂ ਦੇਖਦੇ ਉਹ, ਜਾਂ ਕਿਸੇ ਮੈਚ 'ਚ ਬਿਜ਼ੀ ਨੇ।
ਹੂੰ
ਕਿਸੇ ਮੈਚ ਤੋਂ ਬਾਅਦ ਵੀ ਬੰਦਾ ਦੇਖਦੀ ਹੈ। ਹੁਣ ਅੱਜ ਤੀਸਰਾ ਦਿਨ ਹੈ, ਚੌਥਾ ਦਿਨ ਹੋ ਗਿਆ ਅੱਜ ਜਦੋਂ ਦਾ ਖਲਾਰਾ ਪਿਆ।
ਹੂੰ
ਉਹ ਇਹ ਤਾਂ ਪੋਸੀਬਲ ਨਹੀਂ ਹੈਗਾ ਵੀ ਉਹਨਾਂ ਨੂੰ ਉਹਨਾਂ ਦੀ ਵਾਈਫ ਦੇ ਬਿਆਨਾਂ ਬਾਰੇ ਪਤਾ ਨਾ ਹੋਵੇ ਵੀ ਕਿਸ ਤਰ੍ਹਾਂ ਦੇ ਬਿਆਨ ਦਿੱਤੇ ਜਾ ਰਹੇ ਨੇ।
ਹੂੰ
ਤੇ ਉੱਤੋਂ ਉਹਨਾਂ ਦੇ ਵਾਈਫ ਨੇ ਇਹ ਗੱਲ ਵੀ ਕਹੀ ਹੈ, ਕਹਿੰਦੇ ਵੀ ਮੈਂ ਉਹਨਾਂ ਨੂੰ ਕਿਹਾ ਸੀ, ਉਹ ਕਹਿੰਦੇ ਨੇ ਵੀ ਤੂੰ ਆਪਣਾ ਭਾਈ ਜੋ ਤੂੰ ਕਰਨਾ ਵੀ ਤੂੰ ਉਰੇ ਆ ਜਾ ਮੇਰੇ ਲਵੇ ਬੰਬੇ, ਵੀ ਛੱਡ ਕੇ ਆ ਜਾ ਤੂੰ ਸਭ ਕੁਛ, ਵੀ ਆਪਾਂ ਨੇ ਵੀ ਆਪਾਂ ਨੇ ਪੰਜਾਬ ਹੁਣ ਆਪਣੀ ਕੋਈ ਸੁਣਨ ਵਾਲਾ ਹੈ ਨਹੀਂ ਉਰੇ।
ਦੱਬੀ ਦੱਬੀ ਰੱਖ, ਹਾਂ
ਉਹ ਕਹਿੰਦੇ ਵੀ ਨਹੀਂ, ਮੈਂ ਪੰਜਾਬ ਬਚਾਉਣਾ ਹੈ, ਵੀ ਮੈਂ ਪੰਜਾਬ ਬਚਾਉਣਾ ਹੈ।
ਹੂੰ ਨਹੀਂ, ਉਹਨਾਂ ਨੇ ਇਹ ਗੱਲ ਪਹਿਲਾਂ ਵੀ ਕਹੀ, ਉਹ ਕਹਿੰਦੇ ਕਿ ਜ਼ਰੂਰੀ ਨਹੀਂ ਹੈ ਕਿ ਆ ਪੋਲਿਟਿਕਸ ਦੇ ਵਿੱਚ ਆਣ ਕੇ ਸਾਰੀਆਂ ਚੀਜ਼ਾਂ ਕਰਨੀਆਂ, ਅਸੀਂ ਵੀ ਆਹ ਪਾਰਟੀ ਉਹ ਪਾਰਟੀ, ਇਦਾਂ ਦਾ ਜ਼ਰੂਰੀ ਨਹੀਂ ਹੈ ਸਾਡੇ ਲਈ, ਕੋਈ ਗੱਲ ਨਹੀਂ, ਜੇ ਨਹੀਂ ਤਾਂ ਸਾਡੇ ਕੋਲ ਆਪਣਾ ਜਿੱਤੇਗਾ ਪੰਜਾਬ ਪਲੇਟਫਾਰਮ ਹੈਗਾ, ਅਸੀਂ ਉਸ ਆਧਾਰ ਤੇ ਜਿੰਨਾ ਪੰਜਾਬ ਦੇ ਲਈ ਕਰ ਸਕੇ, ਪੰਜਾਬੀਆਂ ਲਈ ਕਰ ਸਕੇ, ਅਸੀਂ ਕਰਾਂਗੇ।
ਨਹੀਂ, ਪਰ ਜਦੋਂ ਲਾਂਚ ਕੀਤਾ ਜਿੱਤੇਗਾ ਪੰਜਾਬ, ਉਸ ਤੋਂ ਬਾਅਦ ਤਾਂ ਕੁਛ ਵੀ ਨਹੀਂ ਹੋਇਆ ਜੀ ਉਹਦੇ ਤੇ।
ਹੂੰ ਸਿੱਧੂ ਹੀ ਹਾਰ ਗਿਆ ਨਾ, ਜਿੱਤੇਗਾ ਪੰਜਾਬ, ਫਿਰ ਉਹ ਪੰਜਾਬ ਤਾਂ ਜਿੱਤ ਗਿਆ ਆਪਣੇ ਤਰੀਕੇ ਨਾਲ, ਸਿੱਧੂ ਹਾਰ ਗਿਆ।
ਉਹ ਤਾਂ ਸਿੱਧੂ ਸਾਹਿਬ ਨੇ ਉਦੋਂ ਬੜਾ ਬੜਾ ਹਾਂ ਉਦੋਂ ਉਦੋਂ ਵੀ ਉਹਨਾਂ ਨੇ ਬੜਾ ਉਹ ਮਤਲਬ ਕਿ ਪੰਪ ਐਂਡ ਸ਼ੋਅ ਨਾਲ ਲਾਂਚ ਕੀਤਾ ਸੀਗਾ, ਪੱਤਰਕਾਰ ਵੀ ਬੁਲਾਏ ਸੀਗੇ।
ਹੂੰ
ਤੇ ਜਿੱਤੇਗਾ ਪੰਜਾਬ ਉਹਨਾਂ ਨੇ ਲਾਂਚ ਕੀਤਾ ਸੀ, ਪਰ ਉਸ ਤੋਂ ਬਾਅਦ ਉਹਦੇ ਤੇ ਗਤੀਵਿਧੀ ਕੋਈ ਨਹੀਂ ਹੋਈ। ਇੱਕ ਤਾਂ ਇਹ ਹੁੰਦਾ ਨਾ ਵੀ ਆਪਾਂ ਐਕਟਿਵ ਹਾਂ ਜੀ, ਆਪਾਂ ਕਰ ਰਹੇ ਹਾਂ ਕੰਮ, ਆਪਾਂ ਰਾਜਨੀਤੀ ਦੇ ਵਿੱਚ ਖੜ੍ਹੇ ਹਾਂ।
ਹੂੰ
ਉਸ ਤੋਂ ਬਾਅਦ sidhu ਸਾਹਿਬ ਆਪਣਾ ਦਿੱਲੀ ਦੁੱਲੀ ਚਲੇ ਗਏ ਜੀ, ਬੰਬੇ ਚਲੇ ਗਏ, ਤੇ ਇਹ ਜਿਹੜੇ ਨਵਜੋਤ ਕੌਰ ਜੀ ਸੀ ਇਹ ਬਿਮਾਰ ਸੀਗੇ, ਬਿਮਾਰੀ ਨਾਲ ਮਤਲਬ ਕਿ ਇਹਨਾਂ ਨੂੰ ਸਮੱਸਿਆ ਸੀ। ਚਲੋ ਵਧੀਆ ਹੋਇਆ ਮਤਲਬ ਕਿ ਰਿਕਵਰ ਕਰ ਗਏ ਇਹ।
ਹੂੰ
ਪਰ ਹੁਣ ਜਿਹੜੀ ਲੇਟੈਸਟ ਜੋ ਇਹਨਾਂ ਨੇ ਬੰਬ ਫੋੜਿਆ ਹੈ, ਇਹ ਤਾਂ ਹੁਣ ਬਿਲਕੁਲ ਹੀ ਐਂ ਲੱਗਦਾ ਵੀ ਜਿਵੇਂ ਇਹ ਡੈਡਲੀ ਮਤਲਬ ਕਿ ਅਗੇਂਸਟ ਹੁੰਦੇ ਨੇ ਵੀ ਅਸੀਂ ਇਹਨਾਂ ਨਾਲ ਕੰਮ ਹੀ ਨਹੀਂ ਕਰਨਾ। ਹੁਣ
ਪਰ ਪਰ ਜਿਹੜੀ ਗੱਲ ਇਹਨਾਂ ਨੇ ਹੁਣ ਕਹੀ ਹੈ ਨਾ, ਇੱਕ ਚੀਜ਼ ਉਹ ਮੈਨੂੰ ਲੱਗਦਾ ਧਿਆਨ ਮੰਗਦੀ ਹੈ। ਜਦੋਂ navjot kaur sidhu ਇਹ ਦਾਅਵਾ ਕਰ ਦਿੰਦੀ ਹੈ, ਕਹਿੰਦੇ ਕੋਈ ਗੱਲ ਨਹੀਂ, ਕੱਢ ਲੈਣ ਜੋ ਕਰਨਾ ਕਰ ਲੈਣ। ਇਧਰ ਕਾਂਗਰਸ ਦੇ ਵਿੱਚ ਇੱਕ ਲੰਬੀ ਫਹਿਰਿਸਤ ਹੈ ਕਹਿੰਦੇ ਜਿਹੜੇ ਅਸਤੀਫੇ ਦੇਣ ਲਈ ਤਿਆਰ ਬਰ ਤਿਆਰ ਬੈਠੇ ਆ। ਮਤਲਬ ਇੰਨੀ ਹਮਾਇਤ ਕਾਂਗਰਸ ਦੇ ਅੰਦਰ sidhu ਜੋੜੇ ਦੀ ਹੈਗੀ ਆ ਕਿ ਜ਼ਰਾ ਜਿੰਨਾ ਉਹਨਾਂ ਦੇ ਉੱਤੇ ਕੋਈ ਐਕਸ਼ਨ ਲਿਆ ਜਾਂਦਾ ਤਾਂ ਫਿਰ ਪਟਾਕੇ ਪੈਣਗੇ।
ਉਹ ਕਹਿੰਦੇ ਵੀ ਨੱਬੇ ਪਰਸੈਂਟ ਜਿਹੜੀ ਹੈਗੀ ਹੈ ਵੀ ਸੀਨੀਅਰ ਲੀਡਰਸ਼ਿਪ ਜੀ, ਸੱਠ ਸੱਤਰ ਪਰਸੈਂਟ ਪੰਜਾਬ ਦੀ ਲੀਡਰਸ਼ਿਪ ਉਹ ਕਹਿੰਦੇ ਮੇਰੇ ਨਾਲ ਹੈ, ਵੀ ਫੋਨ ਮੈਨੂੰ ਆ ਰਹੇ ਨੇ ਸਾਰਿਆਂ ਦੇ, ਦਿੱਲੀ ਤੋਂ ਵੀ ਕਹਿੰਦੇ ਮੈਂ ਇਨ ਟੱਚ ਹਾਂ, ਤੇ ਪੰਜਾਬ ਦੇ ਲੀਡਰਸ ਕਹਿੰਦੇ ਮੈਨੂੰ ਵਾਰੀ-ਵਾਰੀ ਕਾਲ ਕਰ ਰਹੇ ਨੇ ਵੀ ਤੁਸੀਂ ਘਬਰਾਉਣਾ ਨਹੀਂ, ਤੁਹਾਡੇ ਨਾਲ ਅਸੀਂ ਖੜ੍ਹੇ ਹਾਂ।
ਹੂੰ ਜੀ ਹੂੰ ਹੂੰ
ਤੇ ਅਸਤੀਫਿਆਂ ਬਾਰੇ ਉਹਨਾਂ ਨੇ ਸਪੈਸੀਫਿਕਲੀ ਦੱਸਿਆ ਜੀ, ਉਹ ਕਹਿੰਦੇ ਵੀ ਮੈਸ ਰੈਜ਼ੀਗਨੇਸ਼ਨਸ, ਉਹਨਾਂ ਨੇ ਵਰਡ ਯੂਜ਼ ਕੀਤਾ ਹੈ ਵੀ ਮੈਸ ਰੈਜ਼ੀਗਨੇਸ਼ਨ ਹੋਣੇ ਨੇ ਪੰਜਾਬ ਦੇ ਵਿੱਚ, ਕਾਂਗਰਸ ਪਾਰਟੀ ਦੇ ਵਿੱਚ ਤਿਆਰ ਬੈਠੇ ਨੇ।
ਹੂੰ
ਮੈਂ ਹੀ ਉਹਨਾਂ ਨੂੰ ਰੋਕਿਆ ਵੀ ਉਹ ਮੇਰੇ ਇਸ਼ਾਰੇ ਦੀ ਵੇਟ ਕਰ ਰਹੇ ਨੇ।
ਹੂੰ
ਵੀ ਉਹ ਕਹਿੰਦੇ ਵੀ ਇੱਕ ਹਜੇ ਉਹਨਾਂ ਨੇ ਨੰਬਰ ਨਹੀਂ ਕੋਈ ਦੱਸਿਆ, ਉਹਨਾਂ ਨੇ ਇਹ ਦੱਸਿਆ ਵੀ ਮਤਲਬ ਕਿ ਉਹ ਕਹਿੰਦੇ ਵੀ ਬਹੁਤ ਜ਼ਿਆਦਾ ਲੈਵਲ ਤੇ ਰੈਜ਼ੀਗਨੇਸ਼ਨ ਦੇਣਗੇ ਜਿਹੜੇ ਕਾਂਗਰਸੀ ਲੀਡਰ ਨੇ।
ਜੀ। ਹੂੰ
ਹੁਣ ਇਹਦੇ ਤੋਂ ਤਾਂ ਹੀ ਲੱਗਦਾ ਜੀ ਵੀ ਜਿਹੜੇ ਪੰਜ ਮੁੱਖ ਮੰਤਰੀ ਦੇ ਦਾਅਵੇਦਾਰ ਫਿਰਦੇ ਨੇ ਕਾਂਗਰਸ ਦੇ ਵਿੱਚ, ਵੀ ਉਹਨਾਂ ਤੋਂ ਵੀ ਜ਼ਿਆਦਾ ਜਿਹੜੀ ਸਪੋਰਟ ਹੈ ਉਹ sidhu ਜੋੜੇ ਦੀ ਹੈ ਜੀ।
ਜੀ।
ਪਰ ਜਿੰਨੀ ਦੇਰ ਰੈਜ਼ੀਗਨੇਸ਼ਨ ਦਿੰਦੇ ਨਹੀਂ ਲੋਕ, ਉਨੀ ਦੇਰ ਕੁਝ ਵੀ ਨਹੀਂ ਕਿਹਾ ਜਾ ਸਕਦਾ ਜੀ, ਕਿਉਂਕਿ ਜਿਹੜੇ ਸਾਹਮਣੇ ਬੰਦੇ ਖੜ੍ਹੇ ਨੇ, ਅਮਰਿੰਦਰ ਸਿੰਘ raja warring ਬੜੀ ਤਕੜੀ ਪੋਜੀਸ਼ਨ ਤੇ ਹੈ ਜੀ, ਐਮ ਪੀ ਜਿੱਤਿਆ ਹੋਇਆ ਹੈ। ਸੁਖਜਿੰਦਰ ਸਿੰਘ ਰੰਧਾਵਾ ਮੰਤਰੀ ਰਿਹਾ, ਐਮ ਐਲ ਏ ਰਿਹਾ, ਹੁਣ ਮੈਂਬਰ ਪਾਰਲੀਮੈਂਟ ਹੈ, ਪੋਲੀਟੀਕਲ ਫੈਮਿਲੀ ਨੂੰ ਬਿਲੋਂਗ ਕਰਦਾ ਹੈ।
ਹੂੰ ਜੀ।
ਚੰਨੀ ਸਾਹਿਬ ਨੇ ਸੀ ਐਮ ਰਹਿ ਚੁੱਕੇ ਨੇ, ਐਮ ਐਲ ਏ ਰਹੇ ਨੇ, ਮੰਤਰੀ ਰਹੇ ਨੇ, ਹੁਣ ਮੈਂਬਰ ਪਾਰਲੀਮੈਂਟ ਨੇ।
ਹੂੰ ਜੀ।
ਤੇ ਜਿਹੜੀ ਸਾਹਮਣੇ ਵੀ ਬੰਦੇ ਖੜ੍ਹੇ ਨੇ ਨਾ ਜੀ, ਉਹ ਵੀ ਪ੍ਰਤਾਪ ਸਿੰਘ ਐਲ ਓ ਪੀ ਨੇ।
ਹੂੰ ਪ੍ਰਤਾਪ ਸਿੰਘ ਬਾਜਵਾ ਐਲਓਪੀ ਨੇ।
ਪ੍ਰਤਾਪ ਸਿੰਘ ਬਾਜਵਾ ਤਾਂ ਚਲੋ ਉਹਨਾਂ ਦਾ ਕੱਦ ਬਹੁਤ ਵੱਡਾ ਹੈ, ਉਹ ਤਾਂ ਮਤਲਬ ਐਲ ਓ ਪੀ ਨੇ।
ਹੂੰ ਹੂੰ
ਪਰ ਇਹ ਜੇ
ਉਹ ਉਹ ਮੈਨੂੰ ਲੱਗਦਾ ਬਾਜਵਾ ਸਾਹਿਬ ਤਾਂ ਉਦਾਂ ਹੀ ਵੱਡਿਆਂ 'ਚ ਪਾਤੇ ਆ ਹੁਣ ਵੀ ਕੋਈ ਨਾ, ਤੁਹਾਡਾ ਕੱਦ ਬਹੁਤ ਵੱਡਾ ਆ। ਉਹ ਜਿੱਦਾਂ ਫਿਲਮਾਂ ਦੇ ਵਿੱਚ ਨਹੀਂ ਕਰਦੇ ਹੁੰਦੇ ਨਾ ਕਿ ਲਾਈਫ ਟਾਈਮ ਅਚੀਵਮੈਂਟ ਅਵਾਰਡ ਦੇ ਕੇ ਪਰਾਂ ਕਰ ਦਿਓ ਉਹਨੂੰ, ਬਸ ਤੁਸੀਂ ਤਾਂ ਹੁਣ ਵੱਡੇ ਆ ਜੀ, ਤੁਹਾਨੂੰ ਲੋੜ ਨਹੀਂ ਹੈ ਕੰਮ ਕਰਨ ਦੀ। ਤੇ ਬਾਜਵਾ ਸਾਹਿਬ ਵੀ ਸੋਚਦੇ ਹੋਣੇ ਆ ਕਿ ਜਿੱਥੇ ਮੇਰਾ ਸੂਤ ਲੱਗਣ ਦੀ ਗੱਲ ਆਉਂਦੀ, ਕੋਈ ਨਾ ਕੋਈ ਵਿੱਚ ਆਣ ਕੇ ਬੇੜੀਆਂ 'ਚ ਵੱਟੇ ਪਾ ਜਾਂਦਾ।
ਨਹੀਂ ਨਹੀਂ ਉਹ ਆਪਾਂ ਨੂੰ ਲੱਗਦਾ ਜੀ ਵੀ ਜੇ ਜਿਹੜਾ ਪੋਲੀਟਿਕਸ ਦੇ ਵਿੱਚ ਬੰਦਾ ਸ਼ਾਂਤ ਬੈਠਾ ਹੁੰਦਾ ਨਾ ਜੀ, ਅੰਦਰ ਪਤਾ ਨਹੀਂ ਕਿੰਨੇ ਕੁ ਤੂਫਾਨ ਚੱਲਦੇ ਹੁੰਦੇ ਨੇ।
ਹਾਂ ਜੀ, ਹੂੰ
ਰਾਜਨੀਤੀ ਦੇ ਵਿੱਚ ਜੇਕਰ ਤੁਸੀਂ ਜ਼ਿਆਦਾ ਐਕਟਿਵ ਦੀਂਹਦੇ ਹੋ ਨਾ, ਇਹਦਾ ਮਤਲਬ ਇਹ ਨਹੀਂ ਹੈਗਾ ਵੀ ਤੁਹਾਡੇ ਚਾਂਸਸ ਬ੍ਰਾਈਟ ਨੇ।
ਹੂੰ
ਰਾਜਨੀਤੀ ਦੇ ਵਿੱਚ ਜਿਹੜਾ ਬੰਦਾ ਸ਼ਾਂਤ ਬੈਠਾ ਹੁੰਦਾ ਨਾ, ਉਹਨੂੰ ਮਨ ਦੀ ਸ਼ਾਂਤੀ ਹੁੰਦੀ ਹੈ, ਉਹ ਕਿਤੇ ਨਾ ਕਿਤੇ ਟੌਪ ਦੇ ਬੰਦਿਆਂ ਨਾਲ ਕਨੈਕਟਡ ਹੁੰਦਾ ਹੈ।
ਜੀ।
ਤੇ ਬਾਜਵਾ ਸਾਹਿਬ ਵੀ ਪੁਰਾਣੇ ਖਿਡਾਰੀ ਨੇ, ਇਹ ਨਾ ਸਮਝੋ ਤੁਸੀਂ ਵੀ ਬਾਜਵਾ ਸਾਹਿਬ ਜੇ ਚੁੱਪ ਬੈਠੇ ਨੇ ਵੀ ਉਹਨਾਂ ਨੂੰ ਵੀ bjp ਵਾਂਗੂ ਮਾਰਗਦਰਸ਼ਕ ਮੰਡਲ 'ਚ ਪਾ ਦੇਣਗੇ।
ਹੂੰ ਜੀ।
ਉਹਨਾਂ ਦੇ ਆਪਣੇ ਕਨੈਕਸ਼ਨ ਨੇ ਜੀ, ਕਿਉਂਕਿ ਕਾਂਗਰਸ ਦਾ ਕਲਚਰ ਅੱਡ ਹੈ ਜੀ।
ਹੂੰ
ਕਾਂਗਰਸ ਦੇ ਵਿੱਚ ਕਨੈਕਸ਼ਨ ਮੈਟਰ ਕਰਦੇ ਨੇ।
ਜੀ।
ਜਿਵੇਂ bjp ਇੱਕ ਡਿਸਿਪਲਿਨ ਪਾਰਟੀ ਮੰਨੀ ਗਈ ਹੈ ਨਾ, ਵੀ ਜਿਹੜਾ ਮੰਡਲ ਪ੍ਰਧਾਨ ਹੈ ਉਹਦੀ ਦਿੱਲੀ ਦੇ ਮੰਤਰੀਆਂ ਤੱਕ ਰੀਚ ਹੈ। ਕਾਂਗਰਸ ਦੇ ਵਿੱਚ ਇਹ ਚੀਜ਼ਾਂ ਕੁਝ ਕੁ ਹੱਦ ਤੱਕ ਮਿਸਿੰਗ ਹੁੰਦੀਆਂ ਨੇ।
ਹੂੰ
ਹਾਲਾਂਕਿ ਕਾਂਗਰਸ ਦੇ ਜਿਹੜੇ ਹੈਗੇ ਨੇ ਲੋਅਰ ਲੈਵਲ ਦੇ ਵਰਕਰ ਨੇ, ਉਹ ਵੀ ਕਨੈਕਟਡ ਹੁੰਦੇ ਨੇ, ਪਰ ਉਸ ਲੈਵਲ ਤੇ ਕਨੈਕਟਡ ਨਹੀਂ ਹੈਗੇ ਜਿਸ ਲੈਵਲ ਤੇ bjp ਦੇ ਬੰਦੇ ਕਨੈਕਟਡ ਨੇ।
ਹੂੰ
ਹੁਣ ਉਹੀ ਚੀਜ਼ ਇੱਥੇ ਦੇਖਣ ਨੂੰ ਮਿਲ ਰਹੀ ਹੈ ਵੀ ਹੁਣ navjot kaur sidhu ਜੀ ਇੰਨੀ ਦੇਰ ਚਲੋ ਬਿਮਾਰੀ ਕਰਕੇ ਚੁੱਪ ਰਹੇ, ਨਵਜੋਤ ਸਿੰਘ ਸਿੱਧੂ ਜੀ ਚੁੱਪ ਰਹੇ, ਉਹਨਾਂ ਦਾ ਪਰਿਵਾਰ ਚੁੱਪ ਰਿਹਾ। ਜਿਹੜੇ ਬੰਦੇ ਐਕਟਿਵ ਨੇ ਪੋਲਿਟਿਕਸ ਦੇ ਵਿੱਚ, ਚਾਰ ਪੰਜ ਜਿਹੜੇ ਦਿੱਗਜ ਮੰਨੇ ਜਾ ਰਹੇ ਨੇ ਵੀ ਮੁੱਖ ਮੰਤਰੀ ਦੇ ਜਿਹਨਾਂ ਨੂੰ ਹੈਗੀ ਹੈ, ਉਹਨਾਂ ਨੇ ਇੱਛਾ ਪਾਲੀ ਹੋਈ ਹੈ, ਉਹ ਨਾਲ ਲੈ ਕੇ ਤੁਰਦੇ ਆ, ਇਹੀ ਰੱਖਣੀ ਹੈ।
ਹੂੰ ਜੀ, ਆਪਣੀ ਕੁਰਸੀ ਨਾਲ ਲੈ ਕੇ ਤੁਰਦੇ ਆ ਵੀ ਬਸ ਇਹੀ ਰੱਖਣੀ ਆਪਾਂ ਉਦੋਂ।
ਉਹ ਹੁਣ ਬੰਦੇ ਜਦੋਂ ਦੀ ਸਰਕਾਰ ਬਦਲੀ ਹੈ, ਉਹ ਬੰਦੇ ਉਦੋਂ ਤੋਂ ਲੈ ਕੇ ਗੋਡੇ ਘਸਾ ਰਹੇ ਨੇ, ਲੋਕਾਂ 'ਚ ਜਾ ਰਹੇ ਨੇ।
ਹੂੰ
ਪਰ ਹੁਣ ਸਡਨਲੀ ਨਵਜੋਤ ਕੌਰ ਜੀ ਆਉਂਦੇ ਨੇ ਤੇ ਇੱਕ ਬਿਆਨ ਇਹੋ ਜਿਹਾ ਦੇ ਦਿੰਦੇ ਨੇ ਵੀ ਉਹ ਸਾਰਿਆਂ ਨੂੰ ਭਸੂੜੀ ਪੈ ਜਾਂਦੀ ਹੈ।
ਹੂੰ
ਤੇ ਫਿਰ ਉਹ ਪਹਿਲਾਂ ਤਾਂ ਸੋਚਦੇ ਨੇ ਸਾਹਮਣੇ ਵਾਲੇ ਬੰਦੇ ਵੀ ਹੁਣ ਕਰੀਏ ਕੀ, ਵੀ ਇਹ ਤਾਂ ਕਿਉਂਕਿ ਇਹਦੀਆਂ ਨਾ ਜਿਹੜੀਆਂ ਰੈਮੀਫਿਕੇਸ਼ਨਸ ਨੇ ਉਹ ਅੱਗੇ ਬੜੀਆਂ ਆਉਣੀਆਂ ਨੇ, ਕਿਉਂਕਿ ਜਿਹੜੀਆਂ ਇਹ ਰੀਲਾਂ ਬਣਦੀਆਂ ਨੇ ਨਾ ਅੱਜ ਕੱਲ੍ਹ ਸੋਸ਼ਲ ਮੀਡੀਆ ਤੇ ਜੀ, ਜਿਹੜਾ ਪੰਜ ਸੌ ਕਰੋੜ ਦਾ ਉਹਨਾਂ ਨੇ ਕਿਹਾ, ਇਹ ਮਤਲਬ ਕਿ ਇਲੈਕਸ਼ਨਾਂ ਦੇ ਵਿੱਚ ਜਵਾਬ ਦੇਣਾ ਔਖਾ ਹੋ ਜਾਂਦਾ ਹੈ।
ਹੂੰ ਹੂੰ
ਜੇਕਰ ਸੁੱਖੀ ਰੰਧਾਵਾ ਜੀ ਹੁਣ ਮਤਲਬ ਕਿ ਲੀਗਲ ਨੋਟਿਸ ਨਾ ਕੱਢਦੇ, ਸਮਝੋ ਮੇਰੀ ਗੱਲ, ਉਹ ਫਿਰ ਅੱਗੇ ਜਾ ਕੇ ਉਹਨਾਂ ਲਈ ਵੀ ਜਵਾਬ ਨਹੀਂ ਹੋਣਾ ਸੀ ਕੋਈ ਵੀ ਤੁਹਾਡੀ ਲੀਡਰ ਭਾਈ ਇਹ ਬੋਲੀ ਸੀ, ਪੰਜ ਸੌ ਕਰੋੜ ਤੁਸੀਂ ਕਿਹਨੂੰ ਦਿੱਤਾ, ਕਿੱਥੇ ਦਿੰਦੇ ਹੋ ਤੁਸੀਂ।
ਹੂੰ
ਉਹ ਕਿਤੇ ਨਾ ਕਿਤੇ ਹੁਣ ਸੁਖ
ਨਹੀਂ, ਪਰ ਲੀਗਲ ਨੋਟਿਸ ਦਿੱਤਾ ਹੈ, ਫਿਰ ਅਦਾਲਤਾਂ 'ਚ ਮਾਮਲਾ ਜਾਏਗਾ ਤੇ ਉੱਥੇ ਜੇ ਸਾਬਤ ਕਰ ਦਿੰਦੇ ਆ ਉਹ ਵੀ ਹਾਂ ਪੰਜ ਸੌ ਕਰੋੜ ਦਿੱਤਾ ਜਾਂ ਸਾਢੇ ਤਿੰਨ ਸੌ ਕਰੋੜ ਜਾਂ ਪੰਜ ਪੰਜ ਕਰੋੜ ਦੀ ਜਿਹੜੀ ਗੱਲ ਕੀਤੀ ਹੈ, ਕਿਤੇ ਇੱਕ ਇੱਕ ਕਰੋੜ ਦੀ ਵੀ ਗੱਲ ਕੀਤੀ ਹੈ ਕਿ ਉਹ ਤੋਂ ਲਿਆ, ਉਹ ਤੋਂ ਲਿਆ, ਉਹ ਕਹਿੰਦੇ ਦੱਸ ਸਕਦੀ ਹਾਂ, ਮੈਨੂੰ ਪਤਾ ਹੈ, ਮੇਰੇ ਤੋਂ ਤੱਥ ਪ੍ਰਮਾਣ ਹੈਗੇ ਆ। ਪਰ ਇਹਦੇ ਵਿੱਚ ਇੱਕ ਚੀਜ਼ ਹੋਰ ਆ ਪ੍ਰਵੇਸ਼ ਜੀ, ਇਹਦੇ ਨਾਲ ਇਹ ਵੀ ਦੇਖਣਾ ਪਏਗਾ ਕਿ ਜਦੋਂ navjot kaur sidhu ਕਹਿੰਦੀ ਹੈ ਕਿ ਨੱਬੇ ਪਰਸੈਂਟ ਹਾਈ ਕਮਾਂਡ ਦੇ ਵਿੱਚ ਜਿਹੜੇ ਬੈਠੇ ਬੰਦੇ ਆ ਉਹ ਸਾਡੇ ਪੱਖ 'ਚ ਹੈਗੇ ਆ, ਸੱਤਰ ਪਰਸੈਂਟ ਇੱਥੇ ਕਾਂਗਰਸੀ ਬੈਠੇ ਸਾਡੇ ਪੱਖ 'ਚ ਹੈਗੇ, raja warring ਨੇ ਪਾਰਟੀ ਦੇ ਵਿੱਚੋਂ ਸਸਪੈਂਡ ਕਰਨ ਦਾ ਆਪਣੇ ਕੱਲਿਆਂ ਦੇ ਤੌਰ ਤੇ ਫੈਸਲਾ ਸੁਣਾਤਾ, ਫਿਰ ਨੋਟਿਸ ਕੱਢ ਦਿੱਤਾ। ਜਦੋਂ ਨੋਟਿਸ ਨਿਕਲਿਆ ਤੇ ਉੱਪਰੋਂ ਕੋਈ ਪ੍ਰਤੀਕਿਰਿਆ ਕਿਉਂ ਨਹੀਂ ਆਈ?
ਉਹ ਤਾਂ ਇਹੀ ਕਹਿ ਰਹੇ ਨੇ ਜੀ, ਉਹ ਤਾਂ ਇਹੀ ਕਹਿ ਰਹੇ ਨੇ ਜੀ, ਨਵਜੋਤ ਕੌਰ ਜੀ ਤਾਂ ਇਹੀ ਗੱਲ ਕਹਿ ਰਹੇ ਨੇ ਵੀ ਇਹ ਨੋਟਿਸ ਤਾਂ ਇਕੱਲੇ ਪ੍ਰਧਾਨ ਨੇ ਆਪਣੇ ਲੈਵਲ ਤੇ ਕੱਢਤਾ।
ਹੂੰ
ਜਿਹੜੀ ਗੱਲ ਤੁਸੀਂ ਪੰਜ ਸੌ ਕਰੋੜ ਦੀ ਕਰਦੇ ਹੋ ਨਾ ਸਾਬਤ ਕਰਨ ਦੀ, ਉੱਥੇ ਨਾ ਜਿਹੜੀ ਸਮੱਸਿਆ ਆ ਸਕਦੀ ਹੈ, ਆਵੇਗੀ ਨਹੀਂ ਆਵੇਗੀ ਆਪਾਂ ਨੂੰ ਨਹੀਂ ਪਤਾ, ਪਰ ਸਮੱਸਿਆ ਆ ਸਕਦੀ ਹੈ ਵੀ ਨਾ ਤਾਂ ਨਵਜੋਤ ਸਿੰਘ ਸਿੱਧੂ ਸੀਐਮ ਰਹੇ ਨੇ, ਪਹਿਲੀ ਗੱਲ।
ਜੀ।
ਉਹ ਇਹ ਗੱਲ ਕਿਵੇਂ ਸਾਬਤ ਕਰਨਗੇ ਵੀ ਕਿਹੜੇ ਮੁੱਖ ਮੰਤਰੀ ਨੇ ਪੰਜ ਸੌ ਕਰੋੜ ਰੁਪਇਆ ਦਿੱਤਾ ਹੈ, ਪਹਿਲੀ ਗੱਲ।
ਹੂੰ
ਦੂਸਰੀ ਗੱਲ, ਫਿਰ ਇਹਦਾ ਮਤਲਬ ਪ੍ਰਧਾਨ ਬਣਨ ਵਾਸਤੇ ਵੀ ਪੈਸੇ ਲੱਗਦੇ ਹੋਣਗੇ ਜੀ।
ਜੀ।
ਫਿਰ ਨਵਜੋਤ ਸਿੰਘ ਸਿੱਧੂ ਨੂੰ ਲੋਕ ਇਹ ਵੀ ਪੁੱਛ ਸਕਦੇ ਨੇ ਵੀ ਭਾਈ ਤੂੰ ਕਿੰਨੇ ਪੈਸੇ ਦਿੱਤੇ ਸੀਗੇ?
ਪੁੱਛਦੇ ਆ ਹੁਣ ਆਪੋਜੀਸ਼ਨ, ਆਮ ਆਦਮੀ ਪਾਰਟੀ ਵਾਲੇ ਪੁੱਛਦੇ ਪਏ ਆ, ਕਾਂਗਰਸ ਵਾਲੇ ਵੀ ਪੁੱਛਦੇ ਵੇ ਪ੍ਰਧਾਨ ਬਣਨ ਲੱਗੇ ਕਿੰਨੇ ਦਿੱਤੇ ਸੀ, ਜਦੋਂ ਮੰਤਰੀ ਬਣਿਆ ਸੀ ਉਦੋਂ ਸੁਖਜਿੰਦਰ ਸਿੰਘ ਰੰਧਾਵਾ ਤਾਂ ਉਹਨਾਂ ਦੇ ਪਿਤਾ ਸ਼੍ਰੀ ਤੱਕ ਚਲੇ ਗਏ ਕਿ ਉਹ ਏਜੀ ਰਹੇ ਨਾ, ਕਿ ਉਹਨਾਂ ਨੇ ਕਿੰਨੇ ਪੈਸੇ ਦਿੱਤੇ ਸੀਗੇ।
ਹਾਂ ਜੀ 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 ਐਕਚੁਅਲੀ ਇਹਦੇ 'ਚ ਦਿੱਕਤ ਕੀ ਹੈ? ਇਹਦੇ 'ਚ ਦਿੱਕਤ ਇਹ ਹੈ ਵੀ ਲੀਡਰਾਂ ਨੂੰ ਤੁਸੀਂ ਕਾਊਂਟਰ ਕਰ ਲੈਂਦੇ ਹੋ, ਪਰ ਜਦੋਂ ਤੁਸੀਂ ਵੋਟਰਾਂ ਲਵੇ ਜਾਂਦੇ ਹੋ ਨਾ, ਉੱਥੇ ਫਿਰ ਤੁਹਾਨੂੰ ਦਿੱਕਤ ਆਉਂਦੀ ਹੈ।
ਹੂੰ ਜੀ।
ਜਦੋਂ ਲੀਡਰ ਦਾ ਕੀ ਹੈ, ਲੀਡਰ ਦਾ ਤੁਸੀਂ ਕਹਿ ਦੋਗੇ ਜੀ ਇਹਦੇ ਨਾਲ ਮੇਰੀ ਬਣਦੀ ਨਹੀਂ, ਇਹਦੇ ਨਾਲ ਮੇਰੇ ਵਿਚਾਰ ਨਹੀਂ ਮਿਲਦੇ, ਵੀ ਆਪੋਜੀਸ਼ਨ ਦਾ ਲੀਡਰ ਇਹ ਕਰ ਰਿਹਾ।
ਬਿਲਕੁਲ।
ਜੇ ਤੁਹਾਡੀ ਪਾਰਟੀ ਦਾ ਕੋਈ ਬੰਦਾ ਰੌਲਾ ਪਾਉਂਦਾ, ਤੁਸੀਂ ਕਹੋਗੇ ਜੀ ਮੇਰੀ ਇਹਦੇ ਨਾਲ ਸ਼ੁਰੂ ਤੋਂ ਨਹੀਂ ਬਣੀ।
ਹੂੰ
ਪਰ ਜਦੋਂ ਸੌ ਵੋਟਰ ਤੁਹਾਡੇ ਸਾਹਮਣੇ ਖੜ੍ਹ ਕੇ ਜਦੋਂ ਤੁਸੀਂ ਕੰਪੇਨ ਕਰਦੇ ਹੋ ਨਾ ਜੀ, ਜਦੋਂ ਤੁਸੀਂ ਸਟੇਜ ਤੋਂ ਬੋਲਦੇ ਹੋ, ਉਹਦੇ ਵਿੱਚ ਪੰਜ ਕੁ ਬੰਦੇ ਵੀ ਜੇ ਖੜ੍ਹੇ ਹੋ ਕੇ ਪੁੱਛ ਲੈਣ ਨਾ ਵੀ ਸਿੱਧੂ ਸਾਹਿਬ ਇਹਦੇ ਬਾਰੇ ਤੁਸੀਂ ਕੀ ਕਹਿਣਾ, ਉਹ ਤੁਹਾਡੀ ਫਿਰ ਸਾਰੀ ਦੀ ਸਾਰੀ ਰੈਲੀ ਦਾ ਸੱਤਿਆਨਾਸ਼ ਹੋ ਜਾਂਦਾ।
ਹੂੰ ਹੂੰ
ਇਹ ਤੁਸੀਂ ਇਹ ਨਾ ਸਮਝੋ ਵੀ ਇਹ ਜਿਹੜੀਆਂ ਚੀਜ਼ਾਂ ਨੇ ਇਹ ਆਸਾਨ ਹੁੰਦੀਆਂ ਨੇ ਜਵਾਬ ਦੇਣੇ, ਇਹ ਨਹੀਂ ਆਸਾਨ। ਹੁਣ ਉਹਨਾਂ ਨੇ ਬੋਲਤਾ, ਬੀਬੀ ਜੀ ਨੇ ਬੋਲਤਾ, ਪਰ ਉਹ ਸੋਚਿਆ ਮੈਨੂੰ ਲੱਗਦਾ ਉਹਨਾਂ ਨੇ ਹੈ ਨਹੀਂ, ਹੋ ਸਕਦਾ ਵੀ, ਪਰ ਇਹ ਵੀ ਨਹੀਂ ਕਹਿ ਸਕਦੇ ਵੀ ਬਿਨਾਂ ਸੋਚੇ ਸਮਝੇ ਬਿਆਨ ਦਿੱਤਾ ਉਹਨਾਂ ਨੇ।
ਹੂੰ ਜੀ।
ਬਿਆਨ ਜਿਹੜਾ ਹੈਗਾ ਵੀ ਜਿਸ ਤਰੀਕੇ ਨਾਲ ਉਹ ਉਹਨੂੰ ਸਪੋਰਟ ਕਰ ਰਹੇ ਨੇ ਆਪਦੇ ਬਿਆਨ ਨੂੰ, ਨੈਕਸਟ ਡੇ ਪਟਿਆਲੇ ਬੁਲਾ ਲਏ ਉਹਨਾਂ ਨੇ ਪੱਤਰਕਾਰ ਆਪਣੇ ਘਰ, ਉੱਥੇ ਪ੍ਰੈਸ ਕਾਨਫਰੰਸਾਂ ਕਰੀਆਂ ਗਈਆਂ, ਉਹਦੇ ਤੋਂ ਤਾਂ ਇਹੀ ਲੱਗਦਾ ਵੀ ਸੋਚ ਸਮਝ ਕੇ ਬੋਲੇ ਨੇ ਜੀ ਉਹ।
ਹੂੰ ਹੂੰ
ਹੁਣ ਸੋਚਿਆ ਸਮਝਿਆ ਕਿੰਨਾ ਕੁ ਹੈ, ਕੀ ਲੀਗਲੀ ਕੋਈ ਕੀਤੀ ਹੈ ਤਿਆਰੀ ਤੂਰੀ, ਜਾਂ ਤਾਂ ਹੋ ਸਕਦਾ ਵੀ ਇਹਨਾਂ ਨੂੰ ਲੱਗਦੀ ਨਹੀਂ ਹੋਣਾ। ਬਾਕੀ ਜਿਹੜੇ ਇਹ ਕਰਪਸ਼ਨ ਦੇ ਪੈਸੇ ਹੁੰਦੇ ਨੇ ਜੀ, ਇਹ ਕੋਈ ਵਹੀ ਖਾਤਾ ਲਾ ਕੇ ਤਾਂ ਦਿੱਤੇ ਨਹੀਂ ਜਾਂਦੇ।
ਬਿਲਕੁਲ।
ਜੇ ਹੁਣ ਮੰਨ ਲਓ ਪੰਜ ਬੰਦੇ navjot kaur sidhu ਜੀ ਲਿਆਉਂਦੇ ਨੇ ਵੀ ਪੰਜ ਕਰੋੜ ਰੁਪਈਆ ਅਸੀਂ ਦਿੱਤਾ ਭਾਈ ਫਲਾਣੇ ਲੀਡਰ ਨੂੰ, ਉਹ ਪੰਜ ਕਰੋੜ ਦਾ ਪ੍ਰੂਫ ਕਿੱਥੋਂ ਹੋਊਗਾ ਜੀ?
ਹੂੰ
ਤੁਸੀਂ ਕਿਹੜੇ ਕਾਗਜ਼ਾਂ ਚੋਂ ਕੱਢਿਆ, ਕਿੱਥੋਂ ਕੱਢਿਆ ਕੁਛ ਹੈ?
ਪਰ ਵੱਡੀ ਗੱਲ ਇਹ ਹੈ ਕਿ ਇਹ ਇਲਜ਼ਾਮ ਲਾਉਂਦੇ, ਉਧਰ ਮਿੱਠੂ ਮਦਾਨ ਜਿਹੜਾ ਉਹ ਕਹਿੰਦਾ ਮੈਨੂੰ ਪਤਾ, ਮੇਰੇ ਕੋਲ ਤੱਥ ਪ੍ਰਮਾਣ ਹੈਗੇ, ਇਹਨਾਂ ਨੇ ਕਿੱਥੋਂ ਕਿੱਥੋਂ ਪੈਸੇ ਲਏ ਸਿੱਧੂ ਜੋੜੇ ਨੇ, ਕਿੱਥੋਂ ਸੋਨੇ ਦੇ ਕੜੇ ਪਵਾਏ ਆ, ਕਿੱਥੋਂ ਕੀ ਕੀਤਾ ਤੇ ਕਿੱਥੋਂ ਕੀ ਕੀਤਾ, ਕਹਿੰਦਾ ਮੇਰੇ ਤੋਂ ਹੈਗੇ ਸਬੂਤ।
ਜਦੋਂ ਆਪਾਂ ਘਸਮਾਨ ਹੀ ਪਾਉਣਾ ਨਾ ਜੀ, ਹੁਣ ਨਵਜੋਤ ਸਿੰਘ ਸਿੱਧੂ
ਹੂੰ ਔਰ ਮਿੱਠੂ ਮਦਾਨ ਇਹਨਾਂ ਦਾ ਬਹੁਤ ਖਾਸ ਬੰਦਾ ਰਿਹਾ ਆ ਬਹੁਤ ਨੇੜੇ ਦਾ
ਜੀ, ਜੀ ਨੇੜੇ ਦਾ ਬੰਦਾ ਰਿਹਾ। ਹੁਣ ਨਵਜੋਤ ਸਿੰਘ ਸਿੱਧੂ ਜੀ ਮੈਂਬਰ ਪਾਰਲੀਮੈਂਟ ਰਹੇ ਨੇ, ਉਹਨਾਂ ਦੀ ਵਾਈਫ ਜਿਹੜੇ ਚੀਫ ਪਾਰਲੀਮਾਨੀ ਸੈਕਟਰੀ ਰਹੇ ਨੇ, ਐਮ ਐਲ ਏ ਵੀ ਰਹੇ ਨੇ।
ਹੂੰ ਜੀ।
ਹੁਣ ਜਿਹੜੇ ਵਿਰੋਧੀ ਨੇ ਜੀ ਉਹ ਵੀ ਬੜੇ ਬੰਦੇ ਖੜੇ ਕਰ ਲੈਣਗੇ।
ਹੂੰ
ਜਦੋਂ ਤੁਸੀਂ ਇੱਕ ਭਸੂੜੀ ਪਾਉਣੀ ਹੈ ਨਾ ਜੀ, ਲੜਾਈ ਕਰਨੀ ਹੈ, ਵੀ ਆਰਗੂਮੈਂਟ ਕਰਨਾ ਹੈ, ਇੱਕ ਪੋਲੀਟੀਕਲੀ ਤੁਸੀਂ ਪੁਆਇੰਟ ਵਿਨ ਕਰਨਾ ਹੈ, ਉਦੋਂ ਫਿਰ ਜਿਹੜੇ ਇਹਨਾਂ ਦੇ ਆਪਦੇ ਲੀਡਰ ਨੇ ਉਹਨਾਂ ਦੇ ਚੇਲੇ ਬਾਲ ਕੇ ਬੜੇ ਨੇ ਜੀ, ਉਹ ਬੜੇ ਖੜੇ ਹੋ ਜਾਣਗੇ।
ਜੀ।
ਗੱਲ ਤਾਂ ਇਹ ਸਾਰਾ ਜਿਹੜਾ ਜੋ ਵੀ ਹੋ ਰਿਹਾ ਨਾ ਜੀ, ਜੋ ਵੀ ਪਾਣੀ 'ਚ ਮਧਾਣੀ ਪਾਈ ਜਾ ਰਹੀ ਹੈ, ਗੱਲ ਤਾਂ ਇਹ ਹੈ ਵੀ ਇਹਦੇ 'ਚ ਨੁਕਸਾਨ ਅਲਟੀਮੇਟਲੀ ਕਾਂਗਰਸ ਦਾ ਹੋਣਾ ਹੈ।
ਹੂੰ ਹੂੰ
ਜਿਸ ਤਰੀਕੇ ਨਾਲ ਕਾਂਗਰਸ ਹਾਈ ਕਮਾਂਡ ਨੇ ਚੁੱਪ ਧਾਰੀ ਹੋਈ ਹੈ, ਉਹ ਨਾ ਤਾਂ ਪਹਿਲਾਂ ਕੁਝ ਬੋਲੇ ਨੇ, ਨਾ ਉਹ ਹੁਣ ਕੁਝ ਬੋਲ ਰਹੇ ਨੇ।
ਜੀ,
ਜੇਕਰ ਹੁਣ ਕੱਲ੍ਹ ਤੱਕ ਜਾਂ ਪਰਸੋਂ ਤੱਕ ਕਾਂਗਰਸ ਹਾਈ ਕਮਾਂਡ ਦਾ ਕੋਈ ਬਿਆਨ ਆ ਗਿਆ ਵੀ ਇਹ raja warring ਨੂੰ ਅਸੀਂ ਕਿਹਾ ਸੀਗਾ ਵੀ ਕੱਢੋ ਇਹਨਾਂ ਨੂੰ, ਸਸਪੈਂਡ ਕਰੋ, ਫਿਰ ਤਾਂ ਕਾਂਗਰਸ ਦੀ ਕੋਈ ਮੈਨੂੰ ਲੱਗਦਾ ਵੀ ਬਚਤ ਹੋ ਸਕਦੀ ਹੈ। ਨਹੀਂ ਤਾਂ ਫਿਰ ਕਾਂਗਰਸ ਦੇ ਲੀਡਰਾਂ ਲਵੇ ਜਵਾਬ ਹੀ ਨਹੀਂ ਹੈਗੇ ਜੀ ਕੋਈ।
ਮੈਨੂੰ ਲੱਗਦਾ ਕਾਂਗਰਸ ਦਾ ਉਹ ਹਾਲ ਹੋਇਆ ਕਿ ਉਹ ਘਰ ਦੇ ਵਿੱਚ ਚਾਰ ਜਵਾਕ ਹੈ ਨਾ, ਮਾਂ ਚੁੱਲ੍ਹਾ ਚੌਂਕਾ ਕਰਦੀ ਪਈ ਹੈ ਤੇ ਉਹ ਜਵਾਕ ਆਪਸ ਦੇ ਵਿੱਚ ਖੈਬੜਦੇ ਪਏ, ਲੜਦੇ ਪਏ, ਮਾਰਦੇ ਇੱਕ ਦੂਜੇ ਤੇ।
ਜੀ ਜੀ
ਮਾਂ ਕਹਿੰਦੀ ਲੜੋ ਮਰੋ, ਜੋ ਕਰਨਾ ਕਰੋ, ਮੇਰਾ ਕੋਈ ਲੈਣਾ ਦੇਣਾ ਨਹੀਂ।
ਜੀ ਹੂੰ
ਇੱਕ ਤਾਂ ਇਸ ਤਰੀਕੇ ਦੀ ਹੁੰਦੀ ਹੈ, ਇੱਕ ਇਦਾਂ ਦੀ ਵੀ ਹੁੰਦੀ ਹੈ ਮਾਂ ਕਿ ਚੁੱਲ੍ਹਾ ਚੌਂਕਾ ਵੀ ਕਰਦੀ, ਉਹਦਾ ਧਿਆਨ ਵੀ ਹੁੰਦਾ ਕਿ ਕੌਣ ਕੀ ਸ਼ਰਾਰਤ ਕਰਦਾ, ਤੇ ਉਹ ਭਾਵੇਂ ਕਸੂਰ ਕਿਸੇ ਦਾ ਵੀ ਹੋਵੇ, ਪਹਿਲਾਂ ਉਹਦੇ ਜਾ ਕੇ ਚਪੇੜ ਲਾਉਂਦੀ ਹੈ ਜਿਹੜਾ ਸਭ ਤੋਂ ਵੱਧ ਖਪਤੀ ਹੁੰਦਾ ਕਿ ਤੂੰ ਨਹੀਂ ਬਾਕੀਆਂ ਨੂੰ ਟਿਕਣ ਦਿੰਦਾ। ਫਿਰ ਉਹ ਉਹਦੇ ਚਪੇੜ ਲਾਉਂਦੀ ਹੈ ਜਿਹਨੇ ਗਲਤੀ ਕੀਤੀ ਹੁੰਦੀ ਹੈ, ਮੁੜ ਕੇ ਬਾਕੀ ਦੇ ਦੋ ਆਪੇ ਚੁੱਪ ਕਰਕੇ ਬਹਿ ਜਾਂਦੇ ਆ।
ਨਹੀਂ, ਇੱਥੇ ਤਾਂ ਹੁਣ ਇਹੀ ਨਹੀਂ ਹਜੇ ਪਤਾ ਲੱਗ ਰਿਹਾ ਨਾ ਵੀ ਗਲਤੀ ਕੀਤੀ ਕਿਹਨੇ ਹੈ।
ਹੂੰ
ਤੁਸੀਂ ਮੇਰੀ ਗੱਲ ਸਮਝੋ ਵੀ ਹੁਣ ਜਿਸ ਤਰ੍ਹਾਂ ਦੇ ਐਲੀਗੇਸ਼ਨ navjot kaur sidhu ਨੇ ਲਾਏ ਨੇ, ਉਹਨੇ ਤਾਂ ਕਹਿਤਾ ਵੀ ਉਹਦੀ ਕੋਈ ਗਲਤੀ ਨਹੀਂ, ਵੀ ਜਿਹੜੀ ਗਲਤੀ ਹੈ ਉਹ ਜਿਹੜੇ ਬੰਦਿਆਂ ਤੇ ਉਹ ਦੋਸ਼ ਲਾ ਰਹੇ ਨੇ ਉਹਨਾਂ ਦੀ ਗਲਤੀ ਹੈ।
ਹੂੰ ਜੀ
ਹੁਣ ਜਿਹੜੇ ਬੰਦਿਆਂ ਤੇ ਦੋਸ਼ ਲੱਗੇ ਨੇ ਉਹ ਆਪਦੇ ਪੈਰਾਂ ਤੇ ਪਾਣੀ ਨਹੀਂ ਪੈਣ ਦੇ ਰਹੇ, ਕਿਉਂਕਿ ਪੋਲੀਟੀਕਲੀ ਉਹ ਖਤਮ ਹੋ ਜਾਣਗੇ। ਜਿਸ ਤਰ੍ਹਾਂ ਦੇ ਸੀਰੀਅਸ ਐਲੀਗੇਸ਼ਨ ਉਹਨਾਂ ਤੇ ਲੱਗੇ ਨੇ, ਜੇ ਕਿਤੇ ਉਹ ਆਪਦੇ ਰਿਐਕਸ਼ਨ ਦੇ ਵਿੱਚ ਵੀ ਥੋੜ੍ਹੀ ਮੋਟੀ ਢਿੱਲ ਵਰਤ ਗਏ ਤਾਂ ਲੋਕਾਂ ਨੇ ਉਹਨਾਂ ਦੇ ਗਲਾਂ 'ਚ ਹੱਥ ਪਾ ਲੈਣੇ ਨੇ ਜੀ।
ਹੂੰ ਹੂੰ
ਲੋਕਾਂ ਨੇ ਉਹਨਾਂ ਨੂੰ ਪੁੱਛਣਾ ਵੀ ਭਾਈ ਤੂੰ ਸਾਡੇ ਤੇ ਇਹ ਦੋਸ਼ ਲੱਗੇ ਸੀਗੇ। ਇਹ ਤਾਂ ਹੁਣ ਬਰਾਬਰ ਦੀ ਲੜਾਈ ਹੁੰਦੀ ਜਾ ਰਹੀ ਹੈ ਜੀ।
ਮੈਨੂੰ ਲੱਗਦਾ ਕਾਂਗਰਸ ਨੂੰ ਨਾ ਦੁਬਾਰਾ ਆਪਣਾ ਆਬੋ ਹਵਾ, ਪੌਣ ਪਾਣੀ ਜਿਹੜਾ ਆ ਉਹ ਉਹ ਚਿੰਤਨ ਮੰਥਨ ਕਰਕੇ ਬਦਲਣਾ ਚਾਹੀਦਾ, ਕਿਉਂਕਿ ਇੱਥੇ ਖਾਸ ਤੌਰ ਤੇ ਧੜੇਬੰਦੀ ਤਾਂ ਕਾਂਗਰਸ ਦੇ ਵਿੱਚ ਰਹੀ ਆ ਪੰਜਾਬ 'ਚ, ਸ਼ੁਰੂ ਤੋਂ ਹੀ ਰਹੀ ਆ, ਕੋਈ ਨਵੀਂ ਗੱਲ ਨਹੀਂ ਆ। ਪਰ ਜਿੱਦਾਂ ਦੇ ਹੁਣ ਧੜੇ ਬਣੇ ਆ, ਜਿੱਦਾਂ ਆਸ਼ੂ ਦੀ ਚੋਣ ਵੇਲੇ ਜੋ ਕੁਝ ਹੋਇਆ, ਤਰਨ ਤਾਰਨ ਦੀ ਚੋਣ ਵੇਲੇ ਜੋ ਕੁਝ ਹੋਇਆ, ਫਿਰ raja warring ਦੀ ਘਰ ਵਾਲੀ ਦੀ ਚੋਣ ਵੇਲੇ ਜਿਸ ਤਰੀਕੇ ਦੀਆਂ ਪ੍ਰਸਥਿਤੀਆਂ ਦੇਖਣ ਨੂੰ ਮਿਲੀਆਂ, ਉਹਦੇ ਤੋਂ ਬਾਅਦ ਹੁਣ ਜੋ ਕੁਝ ਹੋ ਰਿਹਾ, ਇਹ ਕੋਈ ਬਹੁਤੇ ਚੰਗੇ ਸੰਕੇਤ ਪੰਜਾਬ ਦੇ ਵਿੱਚ ਕਾਂਗਰਸ ਲਈ ਨਜ਼ਰ ਆ ਨਹੀਂ ਰਿਹਾ ਇਸ ਹਿਸਾਬ ਨਾਲ।
ਨਹੀਂ, ਕਾਂਗਰਸ ਦੀ ਹੁਣ ਥੋੜ੍ਹੀ ਜਿਹੀ ਗੱਲਬਾਤ ਬਣਨ ਲੱਗੀ ਸੀ। ਤੁਸੀਂ ਸਮਝੋ ਵੀ ਤਰਨ ਤਾਰਨ ਇਲੈਕਸ਼ਨ ਤੋਂ ਬਾਅਦ ਜਿਵੇਂ ਅਕਾਲੀ ਦਲ bjp ਦੀ ਗੱਲ ਚੱਲ ਰਹੀ ਹੈ ਨਾ ਜੀ, ਉਵੇਂ ਜਿਵੇਂ ਲੋਕ ਕਾਂਗਰਸ ਬੰਨੀ ਥੋੜ੍ਹਾ ਜਿਹਾ ਦੇਖਣ ਲੱਗੇ ਨੇ ਵੀ ਇਹ ਹਾਲਾਤ ਕਿਸੇ ਪਾਸੇ ਵੀ ਮੁੜ ਸਕਦੇ ਨੇ।
ਹੂੰ ਜੀ।
ਜਿਸ ਤਰ੍ਹਾਂ ਅਕਾਲੀ ਦਲ ਨੇ ਉੱਥੋਂ ਰਿਵਾਈਵਲ ਦਾ ਮੁੱਢ ਜਿਹਾ ਬੰਨਿਆ ਗਿਆ ਜੀ, ਉਸੇ ਤਰੀਕੇ ਨਾਲ ਕਾਂਗਰਸ ਤੋਂ ਵੀ ਲੋਕਾਂ ਨੂੰ ਉਮੀਦ ਹੈਗੀ ਹੈ।
ਹੂੰ
ਆਪਾਂ ਕਾਂਗਰਸ ਤੋਂ ਲੋਕ ਬਿਲਕੁਲ ਬੇਉਮੀਦੇ ਨਹੀਂ ਹੋਏ ਅੱਜ ਦੀ ਘੜੀ ਤੇ। ਪਰ ਹੁਣ ਇਸ ਲੈਵਲ ਤੇ ਆ ਕੇ ਜਦੋਂ ਥੋੜ੍ਹੀ ਜਿਹੀ ਰਿਕਵ ਥੋੜ੍ਹੀ ਜਿਹੀ ਮਤਲਬ ਕਿ ਕਾਂਗਰਸ ਦਾ ਰਿਵਾਈਵਲ ਸ਼ੁਰੂ ਹੋਇਆ ਹੈ ਤੇ ਇਸ ਤਰੀਕੇ ਦੀਆਂ ਗੱਲਾਂ ਚੱਲ ਪੈਣ, ਤੇ ਹੁਣ ਤਾਂ ਕਾਂਗਰਸ ਦੇ ਵਿੱਚ ਮਤਲਬ ਕਿ ਬਿਟਰਨੈਸ ਹੀ ਇੰਨੀ ਵੱਧ ਗਈ ਜੀ।
ਹੂੰ
ਤੁਸੀਂ ਦੇਖੋ ਵੀ ਹਰ ਲੀਡਰ ਮਤਲਬ ਕਿ ਦੋ ਤਿੰਨ ਮਿੰਟਾਂ ਬਾਅਦ ਵੀਡੀਓ ਬਣਾ ਬਣਾ ਪਾ ਰਿਹਾ ਜੀ।
ਹੂੰ
ਪਹਿਲਾਂ ਜਿਹੜੀ ਤੁਹਾਡੇ ਘਰ ਦੀ ਲੜਾਈ ਸੀ ਨਾ ਜੀ, ਜਿੰਨੀ ਦੇਰ ਤੁਹਾਡੇ ਘਰੇ ਲੜਾਈ ਹੁੰਦੀ ਹੈ, ਬਾਹਰਲੇ ਬੰਦੇ ਨੂੰ ਪਤਾ ਨਹੀਂ ਹੁੰਦਾ, ਗੁਆਂਢੀ ਕੰਨਾਂ ਕੁੰਨ ਕੰਨ ਕੁੰਨ ਲਾ ਕੇ ਸੁਣਦੇ ਤਾਂ ਰਹਿੰਦੇ ਹੁੰਦੇ ਨੇ ਵੀ ਯਾਰ ਕੋਠੇ ਤੇ ਚੜ੍ਹ ਕੇ ਦੇਖ ਲਓ ਵੀ ਜਵਾਕ ਉਹਨਾਂ ਦੇ ਲੜਦੇ ਨੇ, ਪਰ ਉਹਨਾਂ ਦੀ ਹਿੰਮਤ ਨਹੀਂ ਪੈਂਦੀ ਹੁੰਦੀ ਤੁਹਾਡੇ ਇੰਟਰਫੇਅਰ ਕਰਨ ਦੀ।
ਹੂੰ ਹੂੰ
ਪਰ ਜਦੋਂ ਤੁਸੀਂ ਗਲੀ 'ਚ ਨਿਕਲਿਆ ਹੋ ਨਾ ਜੀ, ਜਦੋਂ ਪਰਿਵਾਰ ਗਲੀ 'ਚ ਨਿਕਲਿਆ ਵੇ, ਗਲੀ 'ਚ ਇੱਕ ਦੂਸਰੇ ਦੇ ਡਾਂਗਾਂ ਚੱਲਣ ਲੱਗ ਜਾਣ, ਫਿਰ ਉਹ ਜਿਹੜੇ ਦੂਸਰੇ ਗੁਆਂਢੀ ਗੁਆਂਢੀ ਹੁੰਦੇ ਨੇ ਉਹ ਲੜਾਈ ਹਟਾਉਣ ਦੇ ਬਹਾਨੇ ਨਾਲ ਵਿੱਚ ਆ ਜਾਂਦੇ ਨੇ।
ਹੂੰ
ਹੁਣ ਉਹੀ ਇੱਥੇ ਹਾਲ ਕਾਂਗਰਸ ਦਾ ਹੋਣਾ ਜੀ। ਤੁਸੀਂ ਦੇਖਦੇ ਜਾਓ ਵੀ ਆਉਣ ਵਾਲੇ ਦਿਨਾਂ ਦੇ ਵਿੱਚ।
ਨਹੀਂ, ਹੁਣ ਵਿੱਚ ਵਿੱਚ ਕੋਈ ਨਹੀਂ ਆਉਂਦਾ ਪ੍ਰਵੇਸ਼ ਜੀ, ਹੁਣ ਤਾਂ ਸਾਈਡ ਤੇ ਖੜ ਕੇ ਵੀਡੀਓ ਬਣਾਉਂਦੇ, ਅਗਲੇ ਕਹਿੰਦੇ ਲੜੋ ਲੜੋ, ਥੋੜਾ ਜਿਹਾ ਹੋਰ ਤੱਤਾ ਕਰੋ ਕੰਮ, ਆਹ ਚੱਕੋ ਅਸੀਂ ਵੀਡੀਓ ਪਾਤੀ, ਆਪਣੇ ਪੇਜ ਤੇ ਪਾਵਾਂਗੇ, ਦੇਖਿਓ ਕਿੰਨੇ ਵਿਊ ਆਉਂਦੇ ਆ।
ਨਹੀਂ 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 ਹੁਣ ਜਿਹੜੇ ਜਿਹੜੇ ਕੁਝ ਬੰਦੇ ਕਾਂਗਰਸ ਛੱਡ ਕੇ bjp 'ਚ ਗਏ ਨੇ ਨਾ ਜੀ, ਕੁਝ ਹੋਰ ਪਾਸੇ ਚਲੇ ਗਏ, ਉਹ ਸਾਰੇ ਇਨ ਟੱਚ ਨੇ ਜੀ।
ਹਾਂ ਹੂੰ
ਉਹਨਾਂ ਨੂੰ ਉਹ ਆਪਦੇ ਤਰੀਕੇ ਨਾਲ ਇਹ ਚੋਂ ਕੱਢਣਗੇ ਕੁਛ ਨਾ ਕੁਛ। ਉਹਨਾਂ ਦੇ ਬਿਆਨ ਆਉਣੇ ਸ਼ੁਰੂ ਹੋ ਗਏ ਵੀ ਫਲਾਣੇ ਟਾਈਮ ਤੇ ਆਹ ਕੀਤਾ ਸੀ ਇਹਨੇ, ਧਮਕੇ ਟਾਈਮ ਤੇ ਆਹ ਕੀਤਾ ਸੀ। ਕੁਝ ਬੰਦੇ ਇਹੋ ਜਿਹੇ ਵੀ ਸੀ ਪੁਰਾਣੇ ਸਮਿਆਂ ਦੇ ਵਿੱਚ ਜਿਹੜੇ ਆਪ ਮੁੱਖ ਮੰਤਰੀ ਬਣਨਾ ਚਾਹੁੰਦੇ ਸੀ ਵਿਚਾਰੇ, ਉਸ ਸਮੇਂ ਤੇ ਆ ਕੇ ਉਹਨਾਂ ਦੀ ਬੇੜੀ 'ਚ ਵੱਟੇ ਪੈ ਗਏ।
ਹੂੰ ਜਾਖੜ ਸਾਹਿਬ ਦਾ ਨਾਂ ਲੈ ਦਿਓ ਸਿੱਧੇ ਤੌਰ ਤੇ, ਨਾਰਾਜ਼ਗੀ ਹੈ ਕੋਈ ਉਹਨਾਂ ਨਾਲ?
ਹਾਂ, ਨਹੀਂ ਚਲੋ, ਨਹੀਂ ਨਾਰਾਜ਼ਗੀ ਨਹੀਂ, ਚਲੋ ਚੰਗੇ ਬੰਦੇ ਨੇ ਵਿਚਾਰੇ ਉਹ, ਤੇ ਉਹ ਵੀ ਹੁਣ ਮੌਕਾ ਦੇਖ ਰਹੇ ਹੋਣੇ ਵੀ ਹੁਣ ਯਾਰ ਹੁਣ ਲੋਟ ਲੱਗਿਆ, ਵੀ ਹੁਣ ਤੱਕ ਤਾਂ ਧੂੰਆਂ ਜਿਹਾ ਨਿਕਲਦਾ ਸੀਗਾ, ਵੀ ਹੁਣ ਭਾਂਬੜ ਮੱਚ ਗਿਆ।
ਫਿਰ ਹਾਂ ਹੂੰ ਹੂੰ
ਉਹ ਫਰਕ ਹੈ ਜੀ ਉਸ ਚੀਜ਼ ਦਾ। ਇਹ ਇਹ ਮੈਨੂੰ ਲੱਗਦਾ ਨਹੀਂ ਵੀ ਛੇਤੀ ਛੇਤੀ ਜਿਹੜੀ ਇਹ ਅੱਗ ਹੈ ਇਹ ਸ਼ਾਂਤ ਹੋਊਗੀ।
ਥੋੜਾ ਬਹੁਤਾ ਜਾਖੜ ਸਾਹਿਬ ਨੂੰ ਇਸ ਗੱਲ ਦਾ ਵੀ ਹੋ ਜਾਏਗਾ ਕਿ ਪਿਛਲੇ ਕੁਝ ਸਮੇਂ ਤੋਂ bjp 'ਚ ਵੀ ਜੋ ਉਹਨਾਂ ਦਾ ਹਾਲ ਹਵਾਲ ਰਿਹਾ ਆ, ਉਹ ਫਿਰ ਬੰਦੇ ਨੂੰ ਥੋੜਾ ਜਿਹਾ ਹੋ ਜਾਂਦਾ ਹੌਸਲਾ ਕਿ ਚਲੋ ਮੈਨੂੰ ਤਾਂ ਜਿਹੜੇ ਲੱਗੇ ਸੀ ਫੱਟ, ਅੱਜ ਕੁਝ ਉਧਰ ਚੱਲਦਾ ਸਾਡੇ ਨਾਲੋਂ ਵੱਡਾ ਦੁੱਖ ਆ ਤੇ ਕੋਈ ਗੱਲ ਨਹੀਂ, ਸਾਡੇ ਨਾਲੋਂ ਤਾਂ ਜ਼ਿਆਦਾ ਹੀ ਆ ਉਧਰ, ਆਪਾਂ ਝੱਲਾਂਗੇ, ਕੁਝ ਨਾ ਕੁਝ ਮਿਲ ਜਾਏਗਾ। ਪਰ ਫਿਰ ਇਸ ਸਭ ਦੇ ਦਰਮਿਆਨ ਤੁਸੀਂ ਭਵਿੱਖ ਕੀ ਦੇਖਦੇ ਹੋ, ਸਿੱਧੂ ਜੋੜੇ ਦਾ ਭਵਿੱਖ ਕੀ ਦੇਖਦੇ ਹੋ ਤੇ ਕਾਂਗਰਸ ਦੀਆਂ ਪ੍ਰਸਥਿਤੀਆਂ ਕੀ ਨਜ਼ਰ ਆ ਰਹੀਆਂ ਨੇ ਫਿਊਚਰ ਦੇ ਲਈ, ਦੋ ਹਜ਼ਾਰ ਸਤਾਈ ਦੇ ਲਈ?
ਸਿੱਧੂ ਜੋੜਾ ਜਿਹੜਾ ਹੈਗਾ ਜੀ, ਇਹਨੂੰ ਬੇਸਿਕਲੀ ਇਲੈਕਟੋਰਲ ਪੋਲਿਟਿਕਸ ਮੈਨੂੰ ਲੱਗਦਾ ਵੀ ਹਜੇ ਉਸ ਲੈਵਲ ਤੇ ਸਮਝਣੀ ਪੈਣੀ ਹੈ ਜਿਸ ਤਰ੍ਹਾਂ ਦੀ ਇਲੈਕਟੋਰਲ ਪੋਲਿਟਿਕਸ ਪੰਜਾਬ ਦੇ ਲੋਕ ਦੇਖਦੇ ਨੇ ਨਾ ਜੀ।
ਹੂੰ ਇਹ ਤੁਸੀਂ ਉਸ ਬੰਦੇ ਬਾਰੇ ਕਹਿ ਰਹੇ ਹੋ ਜਿਹੜਾ ਲਗਾਤਾਰ ਜਿੱਤਿਆ ਹੀ ਜਿੱਤਿਆ ਆ, ਸਿਰਫ ਇੱਕੋ ਵਾਰੀ ਹਾਰਿਆ।
ਨਹੀਂ, ਉਹ ਫਿਰ ਹਾਰੇ ਵੀ ਤਾਂ ਤੁਸੀਂ ਦੇਖੋ ਨਾ ਜੀ,
ਉਹ ਉਹ ਉਦੋਂ ਹਾਰਿਆ ਜਦੋਂ ਸਾਰੇ ਹੀ ਹਾਰੇ। ਉਦੋਂ ਕੱਲਾ ਸਿੱਧੂ ਨਹੀਂ ਹਾਰਿਆ, ਉਦੋਂ ਪ੍ਰਕਾਸ਼ ਸਿੰਘ ਬਾਦਲ ਵੀ ਹਾਰਿਆ, ਉਦੋਂ ਸੁਖਬੀਰ ਬਾਦਲ ਵੀ ਹਾਰਿਆ, ਉਦੋਂ ਬਿਕਰਮ majithia ਵੀ ਹਾਰਿਆ, capt amarinder singh ਵੀ ਹਾਰਿਆ।
ਨਹੀਂ ਉਹ ਗੱਲ ਵੱਖਰੀ ਸੀ। ਜੇ ਨਵਜੋਤ ਸਿੰਘ ਸਿੱਧੂ ਮਤਲਬ ਕਿ ਪ੍ਰੋਪਰਲੀ ਪੋਲੀਟੀਸ਼ੀਅਨ ਬਣ ਜਾਂਦੇ ਤਾਂ ਸਿੱਧੂ ਸਾਹਿਬ ਨਹੀਂ ਹਾਰਦੇ ਸੀ ਉਸ ਟਾਈਮ, ਕਿਉਂਕਿ ਤੁਸੀਂ ਜਿਹੜੀਆਂ ਗੱਲਾਂ ਕਰਦੇ ਹੋ ਨਾ ਜੀ, ਜਿਹੜੀਆਂ ਗੱਲਾਂ ਤੁਸੀਂ ਲੋਕਾਂ 'ਚ ਕਰਦੇ ਹੋ, ਪਹਿਲੀ ਵਾਰੀ ਲੋਕ ਸੁਣ ਲੈਂਦੇ ਨੇ, ਦੂਸਰੀ ਵਾਰੀ ਤੁਸੀਂ ਜਾਂਦੇ ਹੋ ਉਹੀ ਗੱਲਾਂ ਲੈ ਕੇ, ਲੋਕ ਤੁਹਾਡੀਆਂ ਉਹ ਗੱਲਾਂ ਫਿਰ ਸੁਣਦੇ ਨਹੀਂ।
ਹੂੰ ਹੂੰ ਹੂੰ
ਹੁਣ ਇੱਥੇ ਨਾ ਬੜਾ ਸੀਰੀਅਸ ਬਿਜ਼ਨਸ ਹੈ ਜਿਹੜੀ ਪੋਲਿਟਿਕਸ ਹੈ, ਪਰ ਮਾੜੀ ਕਿਸਮਤ ਸਾਡੀ ਕੀ ਹੈ ਵੀ ਜਿਹੜੇ ਸਾਡੇ ਲੀਡਰ ਨੇ, ਅਸੀਂ ਇਹਨਾਂ ਨੂੰ ਸਿਆਸਤਦਾਨ ਕਹਿੰਦੇ ਹਾਂ, ਪਰ ਇਹਨਾਂ ਨੇ ਸਿਆਸਤ ਕਰਨੀ ਛੱਡਤੀ।
ਹੂੰ
ਜਿਹੜੀ ਸਿਆਸਤ ਹੈ ਨਾ ਜੀ, ਸਿਆਸਤ ਕੀ ਹੁੰਦੀ ਹੈ? ਸਿਆਸਤ ਤਾਂ ਸਾਡੇ ਜਿਹੜੇ ਸ਼ਹੀਦ ਹੋਏ ਨੇ ਉਹ ਵੀ ਸਿਆਸਤ ਹੀ ਕਰਦੇ ਸੀ, ਪਰ ਉਹ ਜਿਹੜੀ ਸਿਆਸਤ ਕਰਦੇ ਸੀਗੇ ਉਹ ਮੁਲਕ ਦੇ ਮਤਲਬ ਕਿ ਨਵੀਆਂ ਚੀਜ਼ਾਂ ਲਈ ਸਿਆਸਤ ਕਰਦੇ ਸੀ ਉਹ।
ਹੂੰ ਜੀ।
ਜਿਹੜੇ ਹੁਣ ਵਾਲੇ ਸਿਆਸਤਦਾਨ ਨੇ ਛੱਡ ਗਏ ਜੀ, ਇਹ ਬਾਕੀ ਸਾਰਾ ਕੁਝ ਕਰੀ ਜਾਂਦੇ ਨੇ, ਇਹ ਪੋਜ਼ਿਟਿਵ ਪੋਲਿਟਿਕਸ ਨਹੀਂ ਕਰਦੇ। ਇਹਨਾਂ ਨੂੰ ਐ ਵੀ ਦੂਸਰੇ ਦੀ ਮਤਲਬ ਕਿ ਅਸੀਂ ਖਿੱਚ ਲਈਏ, ਫੜ ਕੇ ਥੱਲੇ ਸਿੱਟ ਦਈਏ ਉਹਨੂੰ, ਅਸੀਂ ਉੱਪਰ ਚੜ੍ਹ ਜਾਈਏ।
ਹੂੰ
ਲੋਕ ਇਹ ਕੁਝ ਨਹੀਂ ਚਾਹੁੰਦੇ, ਲੋਕ ਕੰਸਟਰਕਟਿਵ ਪੋਲਿਟਿਕਸ ਚਾਹੁੰਦੇ ਨੇ।
ਹੂੰ
ਜੇਕਰ ਤੁਹਾਨੂੰ ਸੌ ਲੋਕ ਸੁਣਨ ਆਉਂਦੇ ਨੇ, ਉਹ ਇਸ ਕਰਕੇ ਸੁਣਨ ਆਉਂਦੇ ਨੇ ਵੀ ਲੋਕ ਤੁਹਾਡੇ ਤੋਂ ਉਮੀਦ ਰੱਖਦੇ ਨੇ ਕੋਈ ਵੀ ਨਵੀਂ ਗੱਲ ਤੁਸੀਂ ਦੱਸੋਗੇ। ਚੁਟਕਲੇ ਛੱਡ ਕੇ ਤਾਂ ਲੋਕ ਤੁਹਾਡੇ ਰੀਲਾਂ ਰੂਲਾਂ ਬੜੀਆਂ ਦੇਖ ਲੈਂਦੇ ਨੇ ਜੀ।
ਹੂੰ
ਦੂਸਰੀ ਰਹੀ ਗੱਲ ਕਾਂਗਰਸ ਦੀ, ਕਾਂਗਰਸ ਦਾ ਭਵਿੱਖ ਹੁਣ ਡਾਮਾਡੋਲ ਜਿਹੀ ਲੱਗ ਰਿਹਾ ਜੀ ਅੱਜ ਦੀ ਘੜੀ। ਓਨੇ ਲੀਡਰ ਨਹੀਂ ਹੈਗੇ ਜਿੰਨੇ ਧੜੇ ਬਣ ਗਏ।
ਹੂੰ
ਇਹ ਗੱਲ ਜ਼ਰੂਰ ਹੈ ਵੀ ਜੋ ਨਵਜੋਤ ਕੌਰ ਜੀ ਨੇ ਕੀਤਾ ਹੈ, ਇਹਦੇ ਨਾਲ ਜਿਹੜੇ ਉਹਨਾਂ ਦੇ ਦੁਸ਼ਮਣ ਗੁਰੀਲੇ ਨੀਤੀ 'ਚ ਬੈਠੇ ਸੀਗੇ, ਉਹ ਹੁਣ ਓਪਨਲੀ ਮੈਦਾਨ 'ਚ ਆ ਗਏ, ਤੇ ਉਹਨਾਂ ਦੇ ਓਪਨਲੀ ਮੈਦਾਨ 'ਚ ਆਉਣ ਨਾਲ ਇੱਕ ਬਹੁਤ ਵੱਡਾ ਘਾਟਾ ਹੋਇਆ ਵੀ ਉਨੀ ਧੜੇ ਬਣ ਗਏ।
ਹੂੰ ਹੂੰ
ਹੁਣ ਕੀ ਹੋਣਾ ਫਿਊਚਰ ਵਾਲੇ ਸਮੇਂ ਦੇ ਵਿੱਚ? ਮੈਨੂੰ ਲੱਗਦਾ ਵੀ ਜਦੋਂ ਟਿਕਟਾਂ ਟੁਕਟਾਂ ਵੰਡੀਆਂ ਜਾਣੀਆਂ ਨੇ, ਹੋ ਸਕਦਾ ਧੜਿਆਂ ਦੇ ਮੁਤਾਬਕ ਹੀ ਕੋਈ ਨਾ ਕੋਈ ਗੱਲ ਚੱਲੇ ਵੀ ਯਾਰ ਜਿਹੜੇ ਬੰਦੇ ਦੇ ਮਗਰ ਜ਼ਿਆਦਾ ਐਮ ਐਲ ਏ ਨੇ, ਵੀ ਹਾਈ ਕਮਾਂਡ ਕਹਦੇ ਵੀ ਉਹਦੇ ਸਿਰ ਤੇ ਹੱਥ ਰੱਖ ਦਿਓ।
ਹੂੰ
ਕਿਉਂਕਿ ਤੁਸੀਂ ਸਮਝੋ ਵੀ ਜਦੋਂ ਇਸ ਲੈਵਲ ਤੇ ਲੜਾਈ ਚਲੀ ਜਾਵੇ ਨਾ ਜੀ, ਫਿਰ ਜੇ ਹਾਈ ਕਮਾਂਡ ਨੇ ਹੁਣ ਇੰਟਰਫੇਅਰ ਨਾ ਕੀਤਾ, ਹਾਈ ਕਮਾਂਡ ਵੀ ਲੇਟ ਹੋ ਗਈ, ਫਿਰ ਤਾਂ ਗੱਲ ਕਿਸੇ ਪਾਸੇ ਵੀ ਜਾ ਸਕਦੀ ਹੈ।
ਹਾਂ, ਇਹੀ ਇਹੀ ਹਾਲ ਹੋਇਆ ਹਰਿਆਣੇ 'ਚ ਵੀ, ਜਦੋਂ ਕੁਮਾਰੀ ਸੈਲਜਾ ਤੇ ਹੁੱਡਾ ਹੋਰਾਂ ਵਾਲਾ ਮਾਮਲਾ ਨਹੀਂ ਉਹਨਾਂ ਨੇ ਸੁਲਝਾਇਆ ਸੀਗਾ, ਫਿਰ ਉਹ ਚੋਣਾਂ ਦੇ ਵਿੱਚ ਵੀ ਗੱਲ ਪਹੁੰਚੀ ਤੇ ਉਹ ਚੋਣਾਂ ਦੇ ਵਿੱਚ ਕਾਂਗਰਸ ਨੂੰ ਜਿਹੜਾ ਵੱਡਾ ਨੁਕਸਾਨ ਹੋਇਆ।
ਪਹਿਲਾਂ
ਹੁਣ ਕਾਂਗਰਸ ਨੇ ਦੇਖਣਾ ਆ ਕਿ ਇਸ ਸਮੱਸਿਆ ਦਾ ਹੱਲ ਕੀ ਲੱਭਣਾ ਆ। ਇਹ sidhu ਜੋੜੇ ਨੇ ਦੇਖਣਾ ਕਿ ਉਹਨਾਂ ਨੇ ਆਪਣੀ ਰਣਨੀਤੀ, ਆਪਣੀ ਪੋਲਿਟਿਕਸ ਕਿਹੋ ਜਿਹੀ ਤੈਅ ਕਰਨੀ ਆ। ਇਹ ਪੰਜਾਬ ਦੇ ਲੋਕਾਂ ਨੇ ਵੀ ਦੇਖਣਾ ਆ ਕਿ ਇਹਨਾਂ ਦੀ ਇਹ ਕੁੱਕੜ ਖੇਹ ਜਿਹੜੀ ਕਾਂਗਰਸ ਦੀ ਆ, ਉਹ ਕਿੰਨੀ ਕੁ ਉੱਡਦੀ ਆ, ਕਿੰਨੀ ਕੁ ਬਹਿੰਦੀ ਆ, ਕੀ ਸੱਚ ਕੀ ਝੂਠ ਇਹਦੇ ਵਿੱਚੋਂ ਨਿਕਲ ਕੇ ਆਉਂਦਾ, ਤੇ ਫਿਰ ਉਹਦੇ ਤੋਂ ਬਾਅਦ ਉਹਨਾਂ ਨੇ ਕੀ ਫੈਸਲਾ ਲੈਣਾ। ਫਿਲਹਾਲ ਪ੍ਰਵੇਸ਼ ਜੀ, ਬਹੁਤ ਬਹੁਤ ਸ਼ੁਕਰੀਆ ਗੱਲਬਾਤ ਕਰਨ ਲਈ।
ਮਿਹਰਬਾਨੀ ਜਸਵੀਰ ਜੀ।
ਔਰ ਦਰਸ਼ਕੋ, ਆਪਣੇ ਜਸਵੀਰ ਨੂੰ ਵੀ ਦਿਓ ਇਜਾਜ਼ਤ, ਫਿਰ ਮੁਲਾਕਾਤ ਹੋਏਗੀ। ਦੇਖਦੇ ਰਹੋ tv punjab.